ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਜਿਹੜੇ ਵੀਰ ਆਪਣੇ ਫੇਸਬੁੱਕ ਤੇ ਜੁੜੇ ਨੇ ਪੇਜ ਤੇ, ਉਹ ਤੁਸੀਂ ਫੇਸਬੁੱਕ ਪੇਜ ਤੇ ਵੀ ਵੀਡੀਓ ਅਪਲੋਡ ਕੀਤੀ ਜਾਵੇਗੀ, ਪੇਜ ਨੂੰ ਜ਼ਰੂਰ ਫੋਲੋ ਕਰ ਲਿਓ ਤਾਂ ਜੋ ਦੋਸਤੋ ਜਿਹੜੀ ਨਵੀਂ ਅਪਡੇਟ ਆ ਤੁਹਾਨੂੰ ਮਿਲਦੀ ਰਹੇ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਦੀ ਜਿਹੜੀ ਵੀਡੀਓ ਆ ਇਸ ਦੇ ਵਿੱਚ ਆਪਾਂ ਤੁਹਾਨੂੰ ਨੀਲੀ ਰਾਵੀ ਦੇ ਨਗ ਦਿਖਾਉਣ ਜਾ ਰਹੇ ਹਾਂ। ਏਰੀਆ ਦੋਸਤੋ ਪਿੰਡ ਮਿਲਕ ਅਕਾਲੀਆਂ, ਤਹਿਸੀਲ ਧਰਮਕੋਟ, ਜ਼ਿਲ੍ਹਾ ਜਿਹੜਾ ਇਸ ਨੂੰ ਮੋਗਾ ਲੱਗਦਾ ਹੈ ਜੀ। ਸੋ ਓਨਰ ਬਾਈ ਅਮਨਦੀਪ ਸਿੰਘ ਜੀ ਹਨ। ਵੀਡੀਓ ਦੋਸਤੋ ਪਹਿਲਾਂ ਵੀ ਵੀਰ ਹੋਣ ਦੀਆਂ ਕਾਫੀ ਅਪਲੋਡ ਨੇ। ਨੀਲੀ ਰਾਵੀ ਦੇ ਜਿਹੜੇ ਪਸ਼ੂ ਆ, ਨਿੱਕੇ ਤੋਂ ਪਸ਼ੂ ਲੈ ਕੇ ਵੱਡੇ ਪਸ਼ੂ, ਤੁਹਾਨੂੰ ਹਰ ਇੱਕ ਕੁਆਲਿਟੀ ਦਾ ਪਸ਼ੂ ਇੱਥੋਂ ਮਿਲ ਜਾਵੇਗਾ। ਬਾਕੀ ਦੋਸਤੋ ਚੰਗੇ ਜਿਹੜੇ ਮਿਲਕ ਰਿਕਾਰਡ ਵਾਲੀਆਂ ਝੋਟੀਆਂ ਕੱਟੀਆਂ ਵੀਰ ਹੋਣਾਂ ਦੇ ਕੋਲ ਅਕਸਰ ਆਉਂਦੀਆਂ ਰਹਿੰਦੀਆਂ ਨੇ। ਤੇ ਜਿਹੜੇ ਮੇਰੇ ਵੀਰ ਚਾਹਵਾਨ ਹੋਣ ਨੀਲੀ ਰਾਵੀ ਕੱਟੀਆਂ ਖਰੀਦਣ ਦੇ, ਤੁਸੀਂ ਬਾਈ ਹੋਰਾਂ ਦੇ ਜਿਹੜੇ ਕੰਟੈਕਟ ਨੰਬਰ ਨੇ ਮੈਂ ਵੀਡੀਓ ਦੇ ਵਿੱਚ ਵੀ ਚੱਲਦੇ ਕਰ ਦੂੰਗਾ। ਨੰਬਰਾਂ ਤੇ ਜਿਹੜਾ ਤੁਸੀਂ ਸੰਪਰਕ ਕਰ ਸਕਦੇ ਹੋ, ਬਾਤਚੀਤ ਕਰਕੇ ਕੱਟੀਆਂ ਖਰੀਦ ਸਕਦੇ ਹੋ। ਇੱਕ ਬੇਸਿਕਲੀ ਦੋਸਤੋ ਜੇਕਰ ਆਪਾਂ ਦੇਖੀਏ ਤੇ ਬਰੀਡ ਛੋਟੀ ਤੋਂ ਜਿਹੜਾ ਕੰਮ ਕਰਨਾ ਉਹ ਬਹੁਤ ਜ਼ਿਆਦਾ ਵਧੀਆ ਹੁੰਦਾ ਵੀ ਜੇਕਰ ਆਪਾਂ ਵੱਡੀ ਬਰੀਡ ਖਰੀਦਦੇ ਹਾਂ, ਕਈ ਨਾ ਪਸ਼ੂ ਜ਼ਿਆਦਾ ਪੁੱਜ ਕੇ ਬਣਦਾ। ਬਾਕੀ ਜਿਹੜਾ ਤੁਸੀਂ ਦੋ ਦੋ ਮਹੀਨੇ ਤੋਂ ਲੈ ਕੇ ਛੇ ਮਹੀਨੇ, ਅੱਠ ਮਹੀਨੇ ਤੱਕ ਜਾਂ ਕੋਈ ਵੀ ਕੱਟੀ ਬਰੀਡ ਨੀਲੀ ਰਾਵੀ ਦੇ ਵਿੱਚ ਤੁਸੀਂ ਪਸ਼ੂ ਲੈ ਕੇ ਜਾਂਦੇ ਹੋ ਤੇ ਆਪ ਉਸ ਬਰੀਡ ਦੇ ਉੱਪਰ ਵਰਕ ਕਰਕੇ ਇੱਕ ਢਾਈ ਸਾਲ, ਦੋ ਸਾਲ ਤੋਂ ਲੈ ਕੇ ਢਾਈ ਸਾਲ ਦਾ ਪਸ਼ੂ ਗੱਭਣ ਕਰਾ ਸਕਦੇ ਹੋ ਵਧੀਆ ਚੰਗੀ ਮਿਹਨਤ ਦੇ ਉੱਤੇ। ਅਮਨਦੀਪ ਵੀਰ ਜੀ ਓਨਰ ਨੇ। ਸੋ ਗੱਲਬਾਤ ਆਪਾਂ ਵੀਰ ਹੋਣਾਂ ਦੇ ਨਾਲ ਹੀ ਕਰਾਂਗੇ। ਪ੍ਰੋਪਰ ਜਿਹੜੀ ਡਿਟੇਲ ਹੈਗੀ ਆ ਉਹਨਾਂ ਦੇ ਕੋਲ ਹੀ ਹੈਗੀ ਇਹਨਾਂ ਕੱਟੀਆਂ ਦੀ, ਕਿੰਨੀ ਕਿੰਨੀ ਏਜ ਆ ਤੇ ਕੀ ਕੀ ਮੁੱਲ ਰੱਖੇ ਹੋਏ ਨੇ, ਉਹ ਆਪਾਂ ਤੁਹਾਨੂੰ ਵੀਰ ਹੋਣਾਂ ਦੇ ਕੋਲੋਂ ਲੈ ਕੇ ਦੇ ਦਾਂਗੇ। ਸੋ ਕਰਦੇ ਹਾਂ ਬਾਤਚੀਤ ਸ਼ੁਰੂ। ਅਮਨਦੀਪ ਵੀਰ ਸਿੰਘ ਅੱਜ ਸਾਹਮਣੇ ਵੀਰ। ਸਭ ਤੋਂ ਪਹਿਲਾਂ ਵੀਰੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਹੋਰ ਸੁਣਾਓ ਕੀ ਹਾਲ ਚਾਲ ਹੈ?
ਵਧੀਆ, ਠੀਕ ਠਾਕ ਆ ਜੀ। ਮੇਰੇ ਵੱਲੋਂ ਜਿਹੜੇ ਆਪਣਾ Rajsandhu Farming ਨਾਲ ਜਿਹੜੇ ਵੀਰ ਸਬਸਕ੍ਰਾਈਬਰ ਜੁੜੇ ਆ, ਉਹਨਾਂ ਨੂੰ ਤਹਿ ਦਿਲੋਂ ਉਹਨਾਂ ਨੂੰ ਸਤਿ ਸ਼੍ਰੀ ਅਕਾਲ ਆ।
ਤੇ ਠੀਕ
ਤੇ ਵੀਡੀਓ ਨੂੰ ਵੀਰ ਦੀ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਇਹਦੇ ਨਾਲ ਜਿੱਦਾਂ ਖਿਡਾਰੀ ਨੂੰ ਤਾੜੀ ਦੀ ਲੋੜ ਆ, ਇੱਦਾਂ ਯੂਟਿਊਬਰ ਨੂੰ ਵੀ ਲਾਈਕ, ਸ਼ੇਅਰ, ਕਮੈਂਟ ਦੀ ਲੋੜ ਰਹਿੰਦੀ ਆ।
ਠੀਕ ਆ ਜੀ, ਬਿਲਕੁਲ ਬਿਲਕੁਲ
ਤੇ ਜੇ ਇੱਦਾਂ ਹੀ ਚੈਨਲ ਨੂੰ ਗਾਂਹ ਦੀ ਗਾਂਹ ਜਿੱਦਾਂ ਸ਼ੇਅਰ ਕੀਤਾ ਜਾਵੇ ਤਾਂ ਪਰਿਵਾਰ ਯੂਟਿਊਬ ਦਾ ਵੱਡਾ ਹੁੰਦਾ ਰਹਿੰਦਾ।
ਬਿਲਕੁਲ ਜੀ ਬਿਲਕੁਲ।
ਹਾਂਜੀ
ਤੇ ਇੱਕ ਦੋਸਤੋ ਮੈਂ ਤੁਹਾਡੇ ਨਾਲ ਹੋਰ ਜ਼ਿਕਰ ਕਰ ਦੇਣਾ, ਵੀਰ ਦਾ ਨਿਊਜ਼ ਰਾਜ ਫਾਰਮ ਨਾਂ ਦਾ ਇੱਕ YouTube channel ਹੈਗਾ।
ਹਾਂਜੀ
ਵੀਰ ਹੋਣੀ ਵੀ ਬਹੁਤ ਵਧੀਆ ਚੰਗੀ ਉੱਥੇ ਪੋਸਟ ਅਪਲੋਡ ਕਰਦੇ ਰਹਿੰਦੇ ਨੇ। ਬੇਸਿਕਲੀ ਇਹ ਦੇਖੋਗੇ ਤੁਸੀਂ ਵੀ ਜਿਹੜੇ ਪਸ਼ੂ ਵੀਰ ਹੋਣਾਂ ਦੇ ਕੋਲ ਘਰੇ ਬੱਝੇ ਨੇ, ਇਹ ਤੁਹਾਨੂੰ ਜਿਹੜੀ ਪ੍ਰੋਪਰ ਡਿਟੇਲ ਉਹਨਾਂ ਉਸ ਚੈਨਲ ਦੇ ਉੱਪਰ ਵੀ ਜਿਹੜੀ ਤੁਹਾਨੂੰ ਮਿਲ ਜਾਵੇਗੀ। ਉਸ ਦੇ ਨਾਲ ਇੱਕ ਹੋਰ ਵੀ ਜਿਹੜੀ ਕੈਟਾਗਰੀ ਹੈ ਜਾਂ ਵੱਖੋ ਵੱਖਰੀ ਕੈਟਾਗਰੀ ਹੈ, ਵੀਰ ਹੁਣੀ ਵੀਡੀਓ ਜਿਹੜੀ ਅਪਲੋਡ ਕਰਦੇ ਰਹਿੰਦੇ ਨੇ, ਚੰਗੀ ਚੰਗੀ ਗੱਲਬਾਤ ਜਿਹੜੀ ਉਹਦੇ ਤੇ ਸ਼ੇਅਰ ਕੀਤੀ ਜਾਂਦੀ ਆ।
ਨਿਊਜ਼ ਰਾਜ ਫਾਰਮ। ਇੱਕ ਵਾਰੀ ਫੇਰ ਮੈਂ ਰਿਪੀਟ ਕਰ ਦੇਣਾ, ਸਰਚ ਮਾਰੋਗੇ ਵੀਰ ਵੀਰ ਦਾ ਜਿਹੜਾ ਚੈਨਲ ਆ ਉੱਪਰ ਆ ਜਾਵੇਗਾ, ਉਹਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲੇ ਬੈਲ ਵਾਲਾ ਬਟਨ ਵੀ ਦਬਾ ਲਿਓ, ਤਾਂ ਜੋ ਦੋਸਤੋ ਜਿਹੜੀ ਵੀਰ ਦੀ ਹਰ ਇੱਕ ਵੀਡੀਓ ਆ ਅਪਲੋਡ ਹੋਈ ਉਹ ਤੁਹਾਡੇ ਤੱਕ ਪਹੁੰਚ ਸਕੇ ਸਭ ਤੋਂ ਪਹਿਲਾਂ। ਤੇ ਬਾਈ ਅਮਨਦੀਪ ਵੀਰੇ, ਪਾ ਦਈਏ ਚਾਨਣਾ ਵੀ ਕਿਹੜੇ ਅੱਜ ਨਾਗ ਆਪਣੇ ਕੋਲ ਜਿਹੜੇ Nili ravi ਦੇ ਆਏ ਆ, ਕਿੰਨੇ ਨੇ?
ਅੱਜ ਵੀਰਾਂ ਦੀ ਬਹੁਤ ਜ਼ਿਆਦਾ ਡਿਮਾਂਡ ਸੀਗੀ ਕਿ ਅਸੀਂ ਛੋਟੇ ਨਗ ਖਰੀਦਣੇ ਆ, ਅਸੀਂ ਘਰੇ ਤਿਆਰ ਕਰਨੇ ਆ, ਇਸ ਕਰਕੇ ਉਹਨਾਂ ਦੀ ਡਿਮਾਂਡ ਪੂਰੀ ਕੀਤੀ ਗਈ ਆ।
ਠੀਕ
ਛੋਟੇ ਵੀ ਆ, ਵੱਡੇ ਵੀ ਆ, ਸਾਰੇ ਤਰ੍ਹਾਂ ਦੇ ਡੰਗਰ ਆਪਣੇ ਕੋਲੇ, ਯਾਨੀ ਕਿ ਪੰਜ ਕੁ ਚਾਰ ਚਾਰ ਮਹੀਨੇ ਤੋਂ ਲੈ ਕੇ ਆਪਣੇ ਕੋਲੇ ਇਸ ਟਾਈਮ ਕੋਈ ਇਕੱਤੀ ਬੱਤੀ ਮਹੀਨੇ ਤੱਕ ਝੋਟੀ ਖੜੀ ਆ।
ਠੀਕ ਆ ਠੀਕ ਆ ਜੀ, ਠੀਕ ਆ
ਜੇ ਕੋਈ ਵੀਰ ਨੂੰ ਜਿੱਦਾਂ ਦਾ ਕੋਈ ਡੰਗਰ ਪਸੰਦ ਆਊਗਾ ਤਾਂ ਉਹ ਆਪਾਂ ਜ਼ਰੂਰ ਦੇਵਾਂਗੇ ਉਹਨਾਂ ਨੂੰ।
ਠੀਕ ਆ।
ਬਾਕੀ ਜਾਣੀ ਕਿ ਆਪਾਂ ਝੋਟੀ ਦਿਖਾਉਣੇ ਆ, ਇੱਕ ਆਪਣੇ ਘਰ ਦੀ ਝੋਟੀ ਸੀ, ਆਪਾਂ ਲੈ ਕੇ ਆਏ ਸੀ, ਵੈਸੇ ਘਰ ਜੰਮੀ ਨਹੀਂ ਝੋਟੀ ਮੈਂ ਕਹੂੰਗਾ, ਲੈ ਕੇ ਆਏ ਸੀ।
ਠੀਕ ਆ,
ਤੇ ਮੈਂ ਵੀਰ ਦਾ ਨਾਂ ਨਹੀਂ ਲੈਣਾ ਚਾਹੂੰਗਾ, ਉਹ ਫਿਰੋਜ਼ਪੁਰ ਦਾ ਪਿੰਡ ਆ, ਚੰਗਾਲੀ ਪਿੰਡ ਆ, ਨਾਂ ਨਹੀਂ ਉਹਦਾ ਲੈਣਾ ਵੀਰ ਦਾ। ਉਹਦਾ ਮੈਂ ਧੰਨਵਾਦ ਹੀ ਕਰਨਾ ਚਾਹੁੰਦਾ ਕਿ ਚੈਨਲ 'ਤੇ ਮੈਂ ਵੀਡੀਓ ਪਾਈ ਸੀ ਤੇ ਉਹਨੇ ਮੇਰੇ ਨਾਲ ਸੌਦਾ ਕਰ ਲਿਆ ਸੀ ਕੋਈ ਅੱਜ ਤੋਂ ਪੰਜ ਕੁ ਮਹੀਨੇ ਪਹਿਲਾਂ।
ਹਾਂਜੀ,
ਤਾਂ ਉਹ ਝੋਟੀ ਦਾ ਸੌਦਾ ਕਰਕੇ ਜਿੱਦਾਂ ਬਾਅਦ ਵਿੱਚ ਜਿਵੇਂ ਆਪਾਂ ਸਲਾਹ ਮਸ਼ਵਰਾ ਕਰਨ ਲੱਗ ਪੈਂਦੇ ਹਾਂ, ਬਰੀਡਰਾਂ ਨਾਲ ਗੱਲ ਕਰਨ ਲੱਗ ਪੈਂਦੇ ਹਾਂ ਜਾਂ ਡਾਕਟਰਾਂ ਨਾਲ ਗੱਲ ਕਰਨ ਲੱਗ ਪੈਂਦੇ ਹਾਂ। ਅੱਜ ਕੱਲ੍ਹ ਸਾਰੇ ਵਪਾਰੀ ਬਣੇ ਬੈਠੇ ਆ, ਕੋਈ ਵਪਾਰੀ ਕਿਸੇ ਨੂੰ ਸਹੀ ਰਾਏ ਨਹੀਂ ਦਿੰਦਾ, ਕਿਉਂਕਿ ਅਗਲਾ ਕਹਿੰਦਾ ਇਹ ਝੋਟੀ ਜੇ ਉਹ ਤੋਂ ਲਊਗਾ ਤੇ ਉਹ ਕਿਉਂ ਨਾ ਮੇਰੇ ਤੋਂ ਲਵੇ, ਮੈਂ ਬੈਨੀਫਿਟ ਕਮਾਊਂਗਾ।
ਹਾਂਜੀ ਹਾਂਜੀ, ਹਾਂ, ਹੂੰ ਹੂੰ ਹੂੰ
ਤਾਂ ਮੇਰਾ ਸੌਦਾ ਕੈਂਸਲ ਹੋ ਗਿਆ ਸੀ, ਉਕਸਾਤਾ।
ਉਕਸਾਤਾ ਉਹਨੇ ਕਿਸੇ ਨੇ, ਹਾਂ
ਉਹੀ ਝੋਟੀ ਅੱਜ ਮਹਾਰਾਜ ਦੀ ਕਿਰਪਾ ਨਾਲ ਮੇਰੇ ਕੋਲੇ, ਉਹ ਟੀਕਾ ਉਸੇ ਲੱਗੇ ਦੀ ਗੱਭਣ ਸੀ।
ਠੀਕ ਹੈ,
ਮੈਂ ਇਹ ਗੱਲ ਕਹੀ ਸੀ ਕਿ ਟੀਕਾ ਲੱਗਿਆ ਹੋਇਆ ਤੇ ਗੱਭਣ ਆ ਝੋਟੀ। ਮੰਨ ਲਓ ਵੀ ਸੌ ਪਰਸੈਂਟ ਜਿਹੜਾ ਘਰ ਦਾ ਡੰਗਰ ਸਾਂਭਿਆ ਹੋਵੇ ਉਹ ਗੇੜਾ ਨਹੀਂ ਖਾਂਦਾ ਹੁੰਦਾ, ਬਾਹਰਲੇ ਡੰਗਰ ਦਾ ਆਪਾਂ ਨੂੰ ਪਤਾ ਨਹੀਂ ਹੁੰਦਾ।
ਬਿਲਕੁਲ ਬਿਲਕੁਲ ਬਿਲਕੁਲ,
ਤਾਂ ਉਹ ਝੋਟੀ ਉਦੋਂ ਉਹਨੇ ਸੌਦਾ ਕੈਂਸਲ ਕੀਤਾ। ਹੁਣ ਉਹੀ ਝੋਟੀ ਮਲੋਟ ਦੇ ਬੰਦੇ ਆਏ, ਉਹਨਾਂ ਨੇ ਝੋਟੀ ਆਪਣੀ ਪਸੰਦ ਕੀਤੀ, ਤਾਂ ਬਾਪ ਵਾਲੇ ਪੱਖ ਤੋਂ ਵੀ ਚੰਗੀ ਹੈਗਾ, ਟੀਕਾ ਵੀ ਬਹੁਤ ਚੰਗੇ ਸਾਹ ਦਾ ਲੱਗਾ, ਚੈੱਕ ਪਾਸ ਵੀ ਹੋ ਗਈ ਆ।
ਹੂੰ ਹੂੰ, ਨਾਲੇ ਮਤਲਬ ਕਿ ਚੈੱਕ ਪਾਸ ਵੀ ਹੋ ਗਈ ਅੱਜ ਉਹੀ। ਹਾਂਜੀ ਹਾਂਜੀ,
ਤਾਂ ਚਾਰਾਂ ਮਹੀਨੇ ਦੀ ਗੱਭਣ ਆ ਤੇ ਪੰਜਵਾਂ ਲੱਗਾ ਹੋਇਆ, ਤਾਂ ਉਹ ਝੋਟੀ ਆਪਣੇ ਤੋਂ ਲੈ ਕੇ ਗਏ ਆ।
ਠੀਕ ਆ ਜੀ, ਠੀਕ ਆ,
ਮੈਂ ਧੰਨਵਾਦ ਉਹਦਾ ਤਾਂ ਕਰਨਾ ਚਾਹਣਾ ਕਿਉਂਕਿ ਉਦੋਂ ਮੇਰਾ ਜਿਹੜਾ ਸੌਦਾ ਨੋਰਮਲ ਝੋਟੀ ਦੀ ਜੋ ਜੋ ਇਹ ਜਿੱਦਾਂ ਹੁਣ ਝੋਟੀ ਨੋਰਮਲ ਰੇਟ 'ਤੇ ਹੋਇਆ ਸੀ, ਅੱਜ ਮੇਰਾ ਮੰਨ ਲਓ ਗੱਭਣ ਵਾਲਾ ਸੌਦਾ ਹੋ ਗਿਆ, ਤਾਂ ਮੇਰਾ ਬੈਨੀਫਿਟ ਦੁੱਗਣਾ ਹੋ ਗਿਆ।
ਹਾਂਜੀ, ਹੂੰ ਹੂੰ ਹੂੰ, ਨਹੀਂ ਬਿਲਕੁਲ ਜੀ, ਤੁਹਾਡਾ ਬੈਨੀਫਿਟ ਹੋ ਗਿਆ। ਇੱਕ ਵਾਰੀ ਮੈਂ ਉਹ ਕੱਟੀ ਝੋਟੀ ਵੀ ਆਪਾਂ ਦਿਖਾ ਦਈਏ ਵੀਰਾਂ ਨੂੰ।
ਹਾਂ, ਤੇ ਉਹ ਝੋਟੀ ਜ਼ਰੂਰ, ਹਾਂ ਝੋਟੀ ਜ਼ਰੂਰ ਦਿਖਾ ਦਿਓ।
ਸੋ ਦੋਸਤੋ ਇਹ ਝੋਟੀ ਆ, ਵੀਰ ਹੋਣੀ ਜਿਸ ਝੋਟੀ ਦੀ ਗੱਲਬਾਤ ਕਰ ਰਹੇ ਨੇ, ਇਹ ਘਰ ਦੀ ਝੋਟੀ ਸੀ।
ਹਾਂਜੀ,
ਵੀਰ ਹੋਣੀ ਕਹਿ ਰਹੇ ਨੇ ਵੀ ਅੱਗੋਂ ਲੈ ਕੇ ਆਏ ਸੀ ਨਾ ਵੀ
ਹਾਂ ਲੈ ਕੇ ਆਏ ਸੀ, ਪਰ ਕੱਟੀ ਲੈ ਕੇ ਆਏ ਸੀ। ਜਿੱਦਾਂ ਪਤਾ ਕੀ ਹੁੰਦਾ ਵੀਰ, ਜਿਵੇਂ ਹੁਣ ਇਹਨਾਂ ਵਿੱਚ ਵੀ ਇੱਕ ਕੱਟੀ ਆ ਬਹੁਤ ਚੰਗੀ, ਬਹੁਤ ਜ਼ਿਆਦਾ ਚੰਗੀ ਆ ਉਹ, ਪੈਸੇ ਵੀ ਉਹਦੇ ਮੈਂ ਮੰਨ ਲਓ ਤੋਕੜ ਗੱਭਣ ਮੱਝ ਨੇ ਲਾ ਕੇ ਆਇਆ।
ਆ ਸਾਂਭ ਸੰਭਾਲ ਕੀਤੀ ਬਿਲਕੁਲ। ਹੂੰ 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 ਠੀਕ ਆ,
ਤੇ ਜੇ ਉਹ ਹੁਣ ਵਿਕੂਗੀ ਤੇ ਵੇਚਣੀ ਆ, ਜੇ ਨਹੀਂ ਵਿਕਣੀ ਤਾਂ ਫਿਰ ਉਹ ਘਰੇ ਸਾਂਭਾਂਗੇ, ਜਦੋਂ ਘਰੇ ਸਾਂਭਾਂਗੇ ਫਿਰ ਉਹ ਨਾਰਮਲ ਹੀ ਆ, ਲੱਖ ਰੁਪਏ ਦੀ ਝੋਟੀ ਨਾਰਮਲ ਵਿਕਦੀ ਆ ਉਹ।
ਹੂੰ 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 ਬਿਲਕੁਲ ਜੀ, ਅੱਗੇ ਵਧਣਾ ਇਹਨਾਂ ਘਟਣਾ ਥੋੜਾ ਨਾਲੇ ਤੇ।
ਹਾਂਜੀ ਬਿਲਕੁਲ। ਬਾਕੀ ਦੂਸਰਾ ਨਹੀਂ, ਇਹ ਵੀ ਨਹੀਂ ਹੈ ਕਿ ਆਪਾਂ ਉਹ ਉਹਨਾਂ ਦੇ ਮਨ 'ਚ ਸੀ ਕਿ ਇਹ ਝੋਟੀ ਖਰੇ ਵੀਰ ਨੇ ਵੇਚਣੀ ਨਹੀਂ, ਬਾਈ ਉਹਨਾਂ ਦੇ ਮਲੋਟ ਤੋਂ ਆਏ ਸੀ ਵੀ ਇਹ ਝੋਟੀ ਸ਼ਾਇਦ ਵੀਰ ਵੇਚੇ ਨਾ।
ਹਾਂਜੀ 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 ਹਾਂਜੀ
ਤਾਂ ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਜਿਹੜੀ ਮਰਜ਼ੀ ਲੈ ਲਓ। ਉਹ ਕਹਿੰਦੇ ਇਹ ਝੋਟੀ ਆ ਘਰ ਵਾਲੀ ਲੈਣੀ ਆ, ਦੂਜੀਆਂ ਨਹੀਂ ਲੈਣੀਆਂ। ਮੈਂ ਕਿਹਾ ਚੱਲ ਘਰ ਵਾਲੀ ਖਰੀਦ ਲਓ। ਮੈਂ ਕਿਹਾ ਵੀ ਇਹਦਾ ਮੁੱਲ ਆ ਜਿਹੜਾ ਇਹਦਾ ਹੋਰ ਆ, ਉਹਦਾ ਤਾਂ ਹੋਰ ਆ, ਮੁੱਲ ਭਰ ਕੇ ਲੈ ਜਾਓ। ਸੋ ਵੀਰ ਹੁਣੀ ਸੌਦਾ ਕਰਕੇ ਝੋਟੀ ਆਪਣੇ ਤੋਂ ਖਰੀਦ ਕੇ ਲੈ ਗਏ ਆ।
ਬਿਲਕੁਲ, ਹਾਂਜੀ ਆ
ਸਿਰਫ ਇਹ ਝੋਟੀ ਵੀਡੀਓ 'ਚ ਤਾਂ ਵਿਖਾਈ ਆ ਕਿ ਸ਼ਾਇਦ ਉਹ ਵੀਰ ਫਿਰੋਜ਼ਪੁਰ ਵਾਲਾ ਵੀਡੀਓ ਦੇਖੂਗਾ ਤੇ ਉਹਨੂੰ ਲੱਗੂਗਾ ਕਿ ਵੀ ਮੈਂ ਉਦੋਂ ਝੋਟੀ ਲੈ ਲੈਂਦਾ ਚੰਗਾ ਰਹਿੰਦਾ, ਤੇ ਆਹ ਝੋਟੀ ਉਹ ਉਹਨੇ ਫੰਡਰ ਸਮਝੀ ਰਿਆਂ ਚ ਪੈ ਗਿਆ ਸੀ ਤੇ ਇਹ ਝੋਟੀ ਗੱਭਣ ਨਿਕਲੀ ਆਪਣੀ।
ਜੀ ਜੀ ਬਿਲਕੁਲ। ਬਾਕੀ ਬਾਕੀ ਦੋਸਤੋ, ਜਿਹੜੀ ਕੁਆਲਿਟੀ ਹੈ ਨਾ, ਆਪਦੀ ਸੋਚ ਮੁਤਾਬਕ ਖਰੀਦ ਲਿਆ ਕਰੋ, ਨਾ ਗਵਾਇਆ ਕਰੋ, ਕਿਉਂਕਿ ਅੱਗੇ ਵੀ ਜਿਹੜਾ ਮੇਰਾ ਵੀਰ ਭਰਾ ਲੈ ਕੇ ਗਿਆ ਹੈ, ਬਹੁਤ ਵਧੀਆ ਦੋਸਤੋ।
ਕਿਉਂਕਿ ਸਲਾਹ ਮਸ਼ਵਰਾ ਲੈਣਾ ਨਾ ਕਿਸੇ ਚੰਗੇ ਬੰਦੇ ਤੋਂ ਲਓ ਜਿਹੜਾ ਮੰਨ ਲਓ ਵਪਾਰ ਨਹੀਂ ਕਰਦਾ।
ਹਾਂਜੀ,
ਜਿਹਦਾ ਵਪਾਰ ਆ, ਵਪਾਰੀ ਵਪਾਰੀ ਦੀਆਂ ਲੱਤਾਂ ਖਿੱਚਣ ਤੇ ਤੁਰੇ ਹੋਏ ਆ।
ਬਿਲਕੁਲ ਬਿਲਕੁਲ ਬਿਲਕੁਲ
ਵਪਾਰੀ ਹਮੇਸ਼ਾ ਕਹਿੰਦਾ ਕਿ ਮੈਂ ਇਹਦੀ ਝੋਟੀ ਖਰਾਬ ਕਰਾਂ, ਮੈਂ ਆਪਦੀ ਲਵਾਂ। ਤੇ ਮੇਰਾ ਮੈਂ ਮੈਂ ਉਹਦਾ ਧੰਨਵਾਦ ਕਰਦਾ ਵੀਰ ਦਾ, ਚੰਗਾਲੀ ਪਿੰਡ ਵਾਲੇ ਦਾ, ਕਿ ਉਹਨੇ ਮੇਰੀ ਅੱਜ ਝੋਟੀ ਦੁੱਗਣਿਆਂ ਰੁਪਈਆਂ ਦੀ ਸੇਲ ਕਰਵਾਤੀ।
ਸਹੀ ਆ, ਬਹੁਤ ਵਧੀਆ ਜੀ। ਚਲੋ ਇਹਦੇ ਲਈ ਤੁਹਾਨੂੰ ਮੁਬਾਰਕਾਂ ਹੋਣ।
ਹਾਂਜੀ।
ਤੇ ਆਪਾਂ ਆ ਜਾਈਏ ਵੀਰ ਜੀ, ਜਿਹੜੀਆਂ ਹੋਰ ਆਪਣੀਆਂ ਕੱਟੀਆਂ ਝੋਟੀਆਂ ਨੇ ਬਾਰੇ ਪਾਈਏ ਚਾਨਣਾ। ਪਹਿਲੇ ਨੰਬਰ ਤੇ ਇਸ Nili ravi ਦੀ ਜਿਹੜੀ ਕੱਟੀ ਦੀ ਕੀ ਏਜ ਹੈਗੀ ਵੀਰੇ?
ਇਹਦੀ ਭਾਜੀ ਜਿਹੜੀ ਏਜ ਆ ਚੌਦਾਂ ਤੋਂ ਪੰਦਰਾਂ ਮਹੀਨੇ ਦੀ ਏਜ ਆ।
ਹਾਂਜੀ,
ਬਹੁਤ ਚੰਗੇ ਮੰਨ ਲਓ ਬਾਪ ਵਾਲੇ ਪੱਖ ਤੋਂ ਬਹੁਤ ਚੰਗੀ ਆ।
ਠੀਕ ਆ ਜੀ।
ਬਾਕੀ ਕਿਉਂਕਿ ਇਹ ਵੱਡੀ ਆ, ਕਿਉਂਕਿ ਇਹਦੀ ਮਾਂ ਦਾ ਆਪਾਂ ਚੋ ਕੇ ਤਾਂ ਦੇਖੀ ਨਹੀਂ, ਆਪਾਂ ਨੂੰ ਦੱਸਣ ਮੁਤਾਬਕ ਉਹਨਾਂ ਨੇ ਚੰਗੀ ਰੱਖਿਆ।
ਹਾਂਜੀ ਹਾਂਜੀ,
ਬਾਕੀ ਮੈਂ ਤਾਂ ਕੱਟੀ ਵੇਖ ਕੇ ਸੌਦਾ ਕਰਦਾ ਉਹਨਾਂ, ਮੈਨੂੰ ਮਾਂ ਨਾ ਬਾਪ ਨਾਲ ਨਹੀਂ। ਮਾਂ ਬਾਪ ਤਾਂ ਫਿਰ ਜਾਂ ਨਿੱਕਾ ਬੱਚਾ ਹੋਵੇ, ਜਿਵੇਂ ਆਪਾਂ ਛੋਟੇ ਬੱਚੇ ਲਏ ਆ, ਉਹਨਾਂ ਦਾ ਮਾਂ ਪਿਓ ਪਿਓ ਤਾਂ ਚਲੋ ਉਹਨਾਂ ਨੇ ਟੀਕਾ ਲਵਾਇਆ, ਪਰ ਮਾਂ ਆਪਾਂ ਦੇਖੀ ਆ ਕੋਲੇ ਖੜ ਕੇ ਵੀ ਠੀਕ ਆ, ਮਾਂ ਦੇ ਵਿੱਚ ਕੋਈ ਗੁਣ ਹੈਗੇ ਆ ਨੀਲੀ ਵਾਲੇ।
ਬਿਲਕੁਲ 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 ਬਿਲਕੁਲ। ਕਿੰਨਾ ਮਿਲਕ ਸੀ ਦੀ ਮਾਂ ਦਾ?
ਇਹਦੀ ਜਿਹੜੀ ਮਾਂ ਦਾ ਮਿਲਕ ਉਹਨਾਂ ਨੇ ਤਾਂ ਯਾਰ ਆਪਾਂ ਨੂੰ ਚੌਦਾਂ ਪੰਦਰਾਂ ਲੀਟਰ ਦੱਸਿਆ।
ਮਤਲਬ ਕਿ ਸਾਰੇ ਚੌਦਾਂ ਕੀ ਦੱਸਦੇ ਆ ਬਈ,
ਹਾਂ ਵੀ ਆਮ ਮੇਰੇ ਹਿਸਾਬ ਨਾਲ ਤਾਂ ਹੁਣ ਜਿਹੜੀ ਅੱਠ ਨੌ ਲੀਟਰ ਵਾਲੀ ਮੱਝ ਹੀ ਖਤਮ ਹੀ ਹੋ ਗਈ ਆ ਪੰਜਾਬ ਦੇ ਵਿੱਚ, ਤੇ ਪਰ ਲਾਈਵ ਦੇ ਵਿੱਚ ਪੰਦਰਾਂ ਲੀਟਰ ਵਾਲੀ ਵੀ ਨਹੀਂ ਆਉਂਦੀ ਵੀਰ।
ਖਤਮ ਹੋ ਗਈ ਬਿਲਕੁਲ, ਨਹੀਂ ਆਉਂਦੀ ਵੀ।
ਲਾਈਵ ਜੇ ਕੋਈ, ਮੈਂ ਆ YouTube ਤੇ ਤੁਹਾਡੇ ਤੇ ਕਹਿਣਾ ਚਾਹੁੰਦਾ ਵੀ ਜੇ ਕੋਈ ਲਾਈਵ ਝੋਟੀ ਚਵਾਉਂਦਾ ਪੰਦਰਾਂ ਲੀਟਰ ਚੌਦਾਂ ਲੀਟਰ, ਤੇ ਮੈਂ ਵੀ ਉਹਦਾ ਜਿੰਨੀ ਜੋਗਾ ਹੈਗਾ ਵਾ ਮੈਂ ਵੀ ਉਹਦਾ ਕੋਈ ਮਾਨ ਸਨਮਾਨ ਥੋੜ੍ਹੇ ਤੋਂ ਥੋੜ੍ਹਾ ਕਰ ਸਕਦਾ।
ਹੂੰ ਹੂੰ ਮਾਨ ਸਨਮਾਨ ਕਰਾਂਗੇ ਬਿਲਕੁਲ। ਠੀਕ ਆ,
ਵੀ ਪੰਦਰਾਂ ਸੋਲਾਂ ਕਿੱਲੋ ਵਾਲੀ ਦੁੱਧ ਜਿਹੜੀ ਮੰਨ ਲਓ ਆਪਦੇ ਏਰੀਏ ਦੀ ਮੈਂ ਗੱਲ ਕਰਦਾ, ਮੈਂ ਸਾਰੇ ਨਹੀਂ, ਮੇਰਾ ਜੋ ਕੋਈ ਲੋਕਲ ਇੱਥੇ ਕੋਈ ਚਵਾਉਂਦਾ ਵਾ।
ਠੀਕ ਆ, ਠੀਕ ਆ, ਠੀਕ।
ਤੇ ਬਾਕੀ ਕਹੇ ਨੂੰ ਵੀਰੇ ਬਹੁਤ ਕੁਝ ਕਹੀ ਜਾਂਦੇ, ਆਪਾਂ ਕਿਸੇ ਨਾਲ ਜਿੱਦ ਨਹੀਂ ਕਰ ਸਕਦੇ।
ਤੇ ਹਾਂਜੀ, ਨਹੀਂ ਨਹੀਂ, ਬਿਲਕੁਲ ਜੀ।
ਬਾਕੀ ਕੱਟੀ ਦੀ ਕੁਆਲਿਟੀ ਚੰਗੀ ਆ ਵੀਰ, ਤਾਂ ਇਹ ਥਣਾ ਪੱਖੋਂ ਵੇਖ ਸਕਦੇ ਤੁਸੀਂ, ਬਹੁਤ ਚੰਗੀ ਆ, ਦੇਖ ਸਕਦੇ।
ਬਾਕੀ ਦੋਸਤੋ ਵੇਖ ਸਕਦੇ ਹੋ ਤੁਸੀਂ, ਚੰਗਾ ਸੋਹਣਾ ਥਾਣ ਹੈਗਾ,
ਵਿਰਲ ਵੁਰਲ ਤਾਂ ਵੀਰੇ ਬਹੁਤ ਚੰਗੀ ਆ ਕੱਟੀ, ਕਿਸੇ ਦਿਨ ਨੂੰ ਜਿਵੇਂ ਉਹ ਝੋਟੀ ਆ ਤਿਆਰ ਹੋਊਗੀ ਤੇ ਦੱਸੂਗੀ।
ਚਾਰੇ ਥਾਣਾ ਗੈਬ ਅੰਤਰ, ਬਹੁਤ ਪਿਆਰਾ ਗੈਬ ਅੰਤਰ ਹੈਗਾ, ਬਹੁਤ ਵਿੱਥਾਂ ਵਿਰਲਾਂ ਚੰਗੀਆਂ ਰਹਿਣਗੀਆਂ।
ਹਾਂਜੀ ਹਾਂਜੀ, ਤੇ ਬਹੁਤ ਯਾਨੀ ਕਿ ਢਿੱਲਾਂ ਹੈਗੀਆਂ, ਜਿੱਦਾਂ ਆ ਵੇਖ ਸਕਦੇ ਤੁਸੀਂ, ਢਿੱਲ ਬਹੁਤ ਜ਼ਿਆਦੀ ਆ ਸਰੀਰ ਦੇ ਵਿੱਚ।
ਹੂੰ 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 ਸਹੀ ਹੈ।
ਤੇ ਬਾਕੀ ਸੀਲ ਇੰਨੀ ਆ ਕਿ ਝੋਟੀ ਹੈਲਦੀ ਨਹੀਂ ਖੜ ਜਾਂਦੀ ਆ, ਕੱਟੀ ਬਹੁਤ ਸਾਊ ਆ।
ਅੱਛਾ, ਏਜ ਕਿੰਨੀ ਦੱਸਦੀ ਸੀ ਤਕਰੀਬਨ?
ਇਹਦੀ ਪੰਦਰਾਂ ਕੁ ਮਹੀਨੇ ਏਜ ਆਪਾਂ ਨੂੰ ਉਹਨਾਂ ਦੇ ਦੱਸਣ ਮੁਤਾਬਕ ਪੰਦਰਾਂ ਕੁ ਮਹੀਨੇ ਏਜ ਆ।
ਠੀਕ ਹੈ ਜੀ, ਠੀਕ ਆ।
ਹਾਂਜੀ।
ਬਾਕੀ ਦੋਸਤੋ ਜਿਹੜੇ ਮੇਰੇ ਵੀਰ ਲੱਭ ਰਹੇ ਨੇ ਸ਼ੌਕੀਨ ਕੱਟੀ ਰੱਖਣ ਦੇ, ਉਹ ਤੁਸੀਂ ਵੇਖ ਸਕਦੇ ਹੋ। ਮੈਂ ਸਿੰਗ ਵੀ ਜ਼ਰੂਰ ਵਿਖਾਉਣਾ, ਬਿਲਕੁਲ ਨਾਲੋਂ ਸਿੰਗ ਜਿਹੜਾ ਕੁੰਡਾ ਕਰ ਗਈ ਆ,
ਸਿੰਗ ਤਾਂ ਵੀਰ ਬਿਲਕੁਲ ਯਾਨੀ ਕਿ ਕੁੰਡਾ, ਯਾਨੀ ਕਿ ਇਦੂ ਦਾ ਸਿੰਗ ਉੱਤੇ ਹੋਣਾ ਹੀ ਨਹੀਂ ਆ, ਤੇ ਅੱਖ ਵੇਖ ਸਕਦੇ ਆ, ਕਿਸੇ ਗੱਲੋਂ ਕੋਈ ਕਮੀ ਨਹੀਂ ਝੋਟੀ 'ਚ।
ਬਿਲਕੁਲ ਮਨਕਣੀ ਅੱਖ ਆ ਦੋਸਤੋ, ਬਿਲਕੁਲ ਸੋਹਣੀ।
ਹਾਂਜੀ, ਤੇ ਬਿਲਕੁਲ ਇੱਥੇ ਹੀ ਕੋਕਾ ਕਰ ਲੈਣੇ ਆ। ਹੁਣ ਬਾਪ ਵਾਲੇ ਪੱਖ ਤੋਂ ਵੀ ਬਹੁਤ ਚੰਗੀ ਦੱਸੀ ਆ, ਪਰ ਆਪਾਂ ਸੌਦਾ ਕਰਨ ਤੋਂ ਬਾਅਦ ਚ ਦੱਸਾਂਗੇ, ਪਹਿਲਾਂ ਨਹੀਂ।
ਠੀਕ ਆ, ਠੀਕ ਆ। ਤੇ ਢਿੱਲੋਂ ਸਾਹਿਬ ਕੀ ਰੇਟ ਕਰਤਾ ਇਹਦਾ?
ਇਹ ਰੇਟ ਵੀਰ ਇਦਾਂ ਵੀ ਆ, ਜਿਹੜੀਆਂ ਦੋਨੋਂ ਝੋਟੀਆਂ ਨਾ ਹੁਣ ਜਿੱਦਾਂ ਮੇਰੇ ਘਰ ਵਾਲੀ ਉਹ ਝੋਟੀ ਇੱਕ ਸੇਲ ਹੋ ਗਈ ਆ, ਇਹਨਾਂ ਦੋਵਾਂ ਚੋਂ ਇੱਕ ਝੋਟੀ ਆਪਾਂ ਘਰ ਰੱਖਣੀ ਆ, ਤਾਂ ਇਹਨਾਂ ਦੋਵਾਂ ਦੇ ਵਿੱਚੋਂ ਜਿਹੜੀ ਇੱਕ ਵੈਗੀ ਉਹ ਵੇਚਣੀ ਆ, ਦੋਵੇਂ ਨਹੀਂ ਵੇਚਣੀਆਂ।
ਹਾਂ ਹਾਂਜੀ ਹਾਂਜੀ, ਅੱਛਾ, ਹਾਂਜੀ,
ਕਿਉਂਕਿ ਮੈਂ ਜਿਵੇਂ ਹੁਣ ਜੇ ਪੈਸੇ ਆਏ, ਜ਼ਿਮੀਂਦਾਰਾ ਹੈਗਾ, ਕਬੀਲਦਾਰੀ 'ਚ ਤੈਨੂੰ ਪਤਾ ਹਰ ਇੱਕ ਫਸਿਆ, ਪੈਸੇ ਖਾਦੇ ਜਾਣੇ ਆ।
ਠੀਕ ਆ ਜੀ, ਠੀਕ ਆ। ਬਿਲਕੁਲ।
ਤੇ ਇਹ ਫਿਰ ਚੀਜ਼ ਇੱਕ ਬਣ ਜਾਊਗੀ ਘਰੇ, ਇਹ ਵੱਡੀ ਹੋਊਗੀ ਉਦੋਂ ਫਿਰ ਵੇਖੀ ਦੇਖੀ ਜਾਊ। ਇਹਨਾਂ ਦੋਵਾਂ ਚੋਂ ਇੱਕ ਰੱਖਣੀ ਆ, ਕਿਉਂਕਿ ਮੈਂ ਤਾਂ ਨਹੀਂ ਇੱਕ ਪਾਸੇ ਕਰ ਰਿਹਾ ਪਹਿਲਾਂ ਕਿ ਦਰਸ਼ਕਾਂ ਨੂੰ ਕੀ ਪਤਾ ਕਿਹੜੀ ਪਸੰਦ ਆ ਜਾਣੀ ਆ, ਵੀ ਆਹ ਝੋਟੀ ਪਸੰਦ ਆਉਣੀ ਆ ਕਿ ਆਹ ਆਉਣੀ ਆ।
ਅੱਛਾ। ਹੂੰ ਹੂੰ ਹੂੰ। ਬਿਲਕੁਲ ਬਿਲਕੁਲ
ਇਸ ਕਰਕੇ ਹਜੇ ਆਪਾਂ ਕੁਝ ਨਹੀਂ ਕਹਿਣਾ, ਜਿਹੜੀ ਵੈਗੀ ਦੋਵਾਂ ਚੋਂ ਪਹਿਲਾਂ ਦੂਜੀ ਰੱਖ ਲੈਣੀ ਘਰੇ।
ਬਿਲਕੁਲ ਜੀ, ਬਿਲਕੁਲ। ਠੀਕ ਆ, ਠੀਕ ਆ, ਠੀਕ ਆ। ਤੇ ਮੁੱਲ ਇਹਦਾ ਫਿਰ?
ਮੁੱਲ ਇਹਨਾਂ ਦਾ, ਇਹਨਾਂ ਦੋਵਾਂ ਦਾ ਵੀਰ ਫੋਨ ਤੇ ਹੀ ਹੋਊਗਾ ਮੌਕੇ ਤੇ।
ਚਲੋ ਠੀਕ ਆ।
ਹਾਂ, ਬਾਕੀ ਆਪਾਂ ਮੁੱਲ ਦੱਸ ਦਾਂਗੇ।
ਸੋ ਠੀਕ ਆ। ਸੋ ਆ ਦੂਜੇ ਨੰਬਰ ਤੇ ਵੀਰੇ ਇਹਦੀ ਵੀ ਦੱਸ ਦਈਏ ਡਿਟੇਲ ਕਿੰਨੇ ਚਿਰ ਦੀ ਆ।
ਹਾਂ, ਇਹ ਵੀਰ ਆਪਣੀ ਜਿਨ੍ਹਾਂ ਨੇ ਸ਼ਾਇਦ ਪਹਿਲਾਂ ਵੀਡੀਓ ਦੇਖੀ ਹੋਊਗੀ YouTube ਦਾ ਆਪਣੇ ਚੈਨਲ ਤੇ, ਹਾਂ ਜਿੱਦਣ ਵੀਡੀਓ ਪਈ ਸੀ ਉਦਣ ਇਹ ਨਾ ਮੰਨ ਲਓ ਹੀਟ 'ਚ ਸੀਗੀ, ਮੈਂ ਦੱਸਿਆ ਵੀ ਸੀ।
ਹਾਂਜੀ, ਪਹਿਲਾਂ ਵੀਡੀਓ ਪਈ ਇਸ ਆਪਣੀ ਝੋਟੀ ਦੀ, ਆ ਦੱਸਿਆ ਸੀ ਆ।
ਤਾਂ ਉਸ ਦਿਨ ਕੀ ਹੋਇਆ ਕਿ ਡਾਕਟਰ ਨਾਲ ਮੈਂ ਜਦੋਂ ਗੱਲ ਕੀਤੀ, ਡਾਕਟਰ ਕਿਤੇ ਆਊਟ ਆਫ ਸਟੇਟ ਸੀਗਾ, ਤਾਂ ਉਹ ਅਗਲੇ ਦਿਨ ਵੀ ਨਹੀਂ ਆਇਆ, ਮਿਸ ਕਰ ਗਿਆ।
ਠੀਕ ਆ।
ਉਦੋਂ ਅਗਲੇ ਦਿਨ ਆਇਆ ਤੇ ਹੀਟ ਲੰਘ ਚੁੱਕੀ ਸੀ।
ਹੂੰ ਹੂੰ।
ਉਸ ਤੋਂ ਬਾਅਦ ਇਹ ਜਦੋਂ ਹੀਟ 'ਚ ਆਈ ਆ ਤਾਂ ਇਹਦੇ ਨਾਗ ਬੁੱਲ ਦਾ ਜਿਹੜਾ ਆਪਾਂ ਇੰਜੈਕਸ਼ਨ ਆਪਦੇ ਹੱਥੀਂ ਸਟਰਾ ਲੱਗਾ ਇਹਨੂੰ ਅੱਜ ਮੇਰੇ ਹਿਸਾਬ ਨਾਲ ਵੀ ਜ਼ਿਆਦਾ ਨਹੀਂ ਤੇ ਕੋਈ ਬਾਰਾਂ ਤੇਰਾਂ ਦਿਨ ਲੱਗੇ ਆ, ਬਾਰਾਂ ਤੇਰਾਂ ਦਿਨ ਲੱਗੇ ਨੂੰ ਹੋਏ ਆ, ਬਹੁਤਾ ਨਹੀਂ ਹੋਇਆ।
ਕਿੰਨਾ ਸਮਾਂ ਹੋ ਗਿਆ ਅੱਜ? ਆ
ਤੇ ਮੇਰੇ ਹਿਸਾਬ ਨਾਲ ਸਟਰਾ ਵੀ ਆਪਾਂ ਦਿਖਾ ਦਿੰਨੇ ਆ।
ਠੀਕ ਆ, ਠੀਕ ਆ। ਹਾਂਜੀ ਹਾਂਜੀ ਹਾਂਜੀ।
ਹਾਂ, ਸਟਰਾ ਜ਼ਰੂਰ ਵੀਡੀਓ 'ਚ ਦਿਖਾ ਦਿਓ।
ਸਟਰਾ ਪਈ ਹੈ ਦੋਸਤੋ, ਮੈਂ ਤੁਹਾਨੂੰ ਵਿਖਾ ਦਿੰਦਾ। ਜਿਹੜਾ ਸਮਾਂ ਦਸ ਤੋਂ ਬਾਰਾਂ ਦਿਨ ਹੋ ਗਏ ਨੇ। ਤੇ
ਕੀ ਮਾੜੀ ਵੀਡੀਓ।
ਸੋ ਦੋਸਤੋ ਤੁਸੀਂ ਵੇਖ ਸਕਦੇ ਹੋ ਬਾਕੀ ਨਾਗ ਬੁੱਲ ਦੀ ਜਿਹੜੀ ਏ ਆਈ ਹੋਈ ਆ ਤੇ ਵੀਰ ਹੋਣਾ ਦੇ ਕੋਲ ਸਟਰਾ ਸਾਂਭੀ ਪਈ ਆ। ਵਿਖਾਉਣ ਦਾ ਮਕਸਦ ਦੋਸਤੋ ਇਹੋ ਹੀ ਹੈਗਾ ਵੀ ਜਿਹੜੀ ਤੁਸੀਂ ਤਸੱਲੀ ਜ਼ਰੂਰ ਕਰ ਸਕੋ। ਦਸ ਦਿਨ, ਦਸ ਤੋਂ ਜਿਹੜਾ ਬਾਰਾਂ ਦਿਨ ਦਾ ਸਮਾਂ ਹੋ ਗਿਆ ਏ ਆਈ ਕਰਵਾਈ ਨੂੰ। ਠੀਕ ਹੈ ਵੀਰੇ, ਰੱਖ ਲਓ ਜੀ। ਤੇ ਬਾਕੀ ਜਿਹੜਾ ਮੁੱਲ ਇਹਦਾ ਪ੍ਰੋਪਰ ਵੀ ਫੋਨ ਤੇ ਹੈ ਨਾ।
ਹਾਂ, ਫੋਨ ਤੇ ਗੱਲ ਇਦਾਂ ਵੀਰ ਵੀ ਇਸ ਟਾਈਮ ਇਹ ਮੈਂ ਫੰਡਰ ਕਹਿੰਦਾ ਝੋਟੀ, ਮੈਂ ਚਾਹੇ ਸਟਰਾ ਲਵਾਤਾ ਵਾ, ਠੀਕ ਆ ਨਾ, ਕਿਉਂਕਿ ਚੈੱਕ ਪਾਸ 'ਚ ਨਹੀਂ ਆਉਂਦੀ, ਪਰ ਚੈੱਕ ਪਾਸ ਦੇ ਆਪਾਂ ਪੈਸੇ ਨਹੀਂ ਲੈ ਸਕਦੇ ਗੁੰਮਰਾਹ ਕਰਕੇ।
ਜੀ ਜੀ ਬਿਲਕੁਲ ਜੀ, ਨਾਲੇ ਆਉਂਦੀ ਨਹੀਂ ਚੈੱਕ ਪਾਸ ਆਪਾਂ ਕਹਿ ਕੇ।
ਜੇ ਅੱਜ ਹੋਊ ਤੇ ਅੱਜ ਫੰਡਰ ਦਾ ਸੌਦਾ ਹੋਊ ਤੁਹਾਡੇ ਚੈਨਲ ਉੱਪਰ, ਵੀਡੀਓ ਜਿਹੜਾ ਵੀ ਦੇਖ ਕੇ ਸੌਦਾ ਕਰੂਗਾ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਜੇ ਉਹ ਰੋਕ ਕੇ ਸੌਦਾ ਕਰੂਗਾ ਤਾਂ ਫਿਰ ਚੈੱਕ ਪਾਸ ਕਰਾ ਕੇ ਦਿਆਂਗੇ, ਤਾਂ ਹੀ ਇਹਦਾ ਮੁੱਲ ਨਹੀਂ ਕਰ ਰਹੇ ਵੀ ਅੱਜ ਇਹਦਾ ਮੁੱਲ ਹੋਰ ਆ, ਜੇ ਕੱਲ੍ਹ ਨੂੰ ਆਪਾਂ ਚੈੱਕ ਪਾਸ ਕਰਕੇ ਦੇਣੀ ਹੋਈ ਤੇ ਫਿਰ ਇਹਦਾ ਮੁੱਲ ਹੋਰ ਹੋਊਗਾ। ਤੇ ਆਰਡਰ ਤੁਸੀਂ ਦੇਖ ਸਕਦੇ ਆ, ਬਹੁਤ ਜ਼ਿਆਦਾ ਜਾਣੀ ਕਿ ਵਿਰਲਾ ਥਣ ਲੱਗਾ ਇਹਦੇ।
ਠੀਕ ਹੈ। ਬਾਕੀ ਦੋਸਤੋ ਜਿਹੜਾ ਥਣਾਂ ਦੀ ਬਣਤਰ ਆ, ਬਿਲਕੁਲ ਝੋਲੀ ਵੇਖ ਸਕਦੇ ਹੋ, ਝੋਟੀ ਸੋਹਣੀ ਝੋਲੀ ਅੱਗੇ ਬਣਾਵੇਗੀ।
ਹਾਂਜੀ,
ਬਾਕੀ ਅੱਗੇ ਨਿੱਤਰ ਆਵੇ ਸਹੀ, ਬਹੁਤ ਵਧੀਆ, ਮਾਲਕ ਦੀ ਕਿਰਪਾ ਹੋ ਜੇ। ਚੰਗੀ ਮੂੰਹ ਮੱਥਾ ਜਿਹੜਾ ਸੋਹਣਾ ਮੂੰਹ ਮੱਥਾ ਹੈਗਾ।
ਰਿੰਗ ਸਿੰਘ ਬਹੁਤ ਵਧੀਆ ਲੱਗਾ ਜੀ, ਦੇਖ ਸਕਦੇ ਹੋ ਤੁਸੀਂ।
ਬਾਕੀ ਨਾਸ ਆ ਬਿਲਕੁਲ ਬਿੱਲੀ ਅੱਖ ਆ, ਸਿੰਗ ਸੁੰਗ ਬਹੁਤ ਜ਼ਿਆਦਾ ਸੋਹਣਾ ਹੈਗਾ। ਤੇ ਏਜ ਦੀ ਢਿੱਲੋਂ ਬਾਈ ਕਿੰਨੀ ਕੁ ਹੋ ਗਈ ਆ?
ਇਹਦੀ ਤੇਤੀ ਕੁ ਮਹੀਨੇ ਏਜ ਹੋ ਚੁੱਕੀ ਆ, ਕਿਉਂਕਿ ਜਿਨ੍ਹਾਂ ਦੇ ਘਰੋਂ ਆਈ ਨਾ ਉਹਨਾਂ ਨੇ ਵੀ ਹੀਟਾਂ ਇਹਦੀਆਂ ਇੱਕ ਦੋ ਪਹਿਲਾਂ ਮਿਸ ਕਰਤੀਆਂ, ਨੌਲੇਜ ਘੱਟ ਸੀ ਬੰਦਿਆਂ ਨੂੰ, ਤਾਂ ਉਹਨਾਂ ਕੋਲੇ ਬੁੱਲੀ ਹੈ ਨਹੀਂ ਸੀ ਜੇ ਸਹੀ ਪੁੱਛੋ।
ਠੀਕ ਹੈ, ਠੀਕ ਹੈ। ਏ ਆਈ ਆਪਾਂ ਇੱਕ ਹੀ ਕਰਵਾਈ ਆ
ਨਹੀਂ, ਏ ਆਈ ਆਪਾਂ ਇਹਦੀ ਇੱਕੋ ਹੀ ਕਰਵਾਈ ਆ।
ਹਨਾ?
ਉਹਦੇ ਕੋਲੇ ਸਟਰਾ ਜਿਹੜਾ ਇੱਕੋ ਹੀ ਸੀਗਾ ਨਾਗ ਦਾ, ਉਹ ਕਹਿੰਦਾ ਵੀ ਹੋਰ ਆਉਣ ਵਾਲੇ ਆ, ਤੇ ਮੈਂ ਕਿਹਾ ਫਿਰ ਉਹ ਤਾਂ ਸਿਸਟਮ ਗਲਤ ਹੋ ਜੂ ਵੀਰ, ਵੀ ਜੇ ਇੱਕ ਦਿਨ ਆਪਾਂ ਨਾਗ ਦੀ ਕਰਾਉਣੇ ਆ ਤੇ ਦੂਸਰੇ ਦਿਨ ਆਪਾਂ ਪ੍ਰਾਈਵੇਟ ਬੁੱਲ ਦੀ ਕਰਾਉਣੇ ਆ ਜਾਂ ਹੋਰ ਨਾਭੇ ਫਾਰਮ ਦੇ ਕਿਸੇ ਬੁੱਲ ਦੀ ਕਰਾਉਣੇ ਆ, ਉਹ ਫਿਰ ਸਿਸਟਮ ਗਲਤ ਹੋ ਜਾਊਗਾ।
ਠੀਕ ਆ, ਠੀਕ ਆ, ਠੀਕ ਆ। ਬਿਲਕੁਲ ਬਿਲਕੁਲ, ਮਿਕਸਿੰਗ ਹੋ ਜਾਂਦੀ ਫਿਰ ਜੀ।
ਇਸ ਕਰਕੇ ਇੱਕੋ ਇੱਕ, ਹਾਂਜੀ, ਉਹਦਾ ਫਿਰ ਹੋ ਸਕਦਾ ਇਨ ਬਰੀਡ ਹੋ ਸਕਦਾ, ਕੁਝ ਵੀ ਹੋ ਸਕਦਾ ਨਾ, ਤੇ ਇਸ ਕਰਕੇ ਇੱਕੋ ਹੀ ਕਰਵਾਈ ਆ।
ਤੇ ਬਿਲਕੁਲ
ਰਹਿਣਾ ਨਾ ਰਹਿਣਾ ਉਹ ਤੇ ਪ੍ਰਮਾਤਮਾ ਨੂੰ ਪਤਾ ਹਨਾ, ਆਪਾਂ ਕੌਣ ਹੁੰਨੇ ਆ, ਇਹ ਤਾਂ ਉਹ ਰੱਬ ਘਰੇ ਆ।
ਬਿਲਕੁਲ।
ਹਜੇ ਇਸ ਟਾਈਮ ਇਹਦਾ ਲੇਖਾ ਜੋਖਾ ਵੀ ਮੰਨ ਲਓ ਗੱਭਣ ਜੇ, ਇਹਦਾ ਮੁੱਲ ਫੋਨ ਤੇ ਹੀ ਹੋਊਗਾ।
ਤੇ ਮੁੱਲ ਵੀਰ ਇਹਦਾ ਵੀ ਫੋਨ ਤੇ ਹੀ ਆ।
ਜੇ ਐ ਫੰਡਰ ਲੈਣੀ ਚਾਹਵੇ ਫੰਡਰ ਦਾ ਹੋਊਗਾ, ਗੱਭਣ ਦਾ ਹੋਊ ਤੇ ਗੱਭਣ ਦਾ ਹੋਊਗਾ।
ਉਹ ਤਾਂ ਅੱਗੇ ਆਉਣ ਵਾਲਾ ਸਮਾਂ ਦੱਸ ਦੂ, ਜੇਕਰ ਆਪਣੇ ਕੋਲ ਰਹਿੰਦੀ ਆ ਤੇ ਚੈੱਕ ਪਾਸ ਹੁੰਦੀ ਹੈ ਤੇ ਗਾਂਹ ਦਾ ਫਿਰ ਤਬਦੀਲ ਹੋ ਜਾਏਗਾ ਸਾਰਾ।
ਹਾਂ, ਜੇ ਆਪਣੇ ਕੋਲੇ ਰਹੂਗੀ ਤੇ
ਹਾਂਜੀ।
ਹਾਂਜੀ ਹਾਂਜੀ
ਤੇ ਵੀਰੇ ਬਾਕੀ ਚੁਆਇਸ ਤੁਹਾਡੀ ਆਪਣੀ ਆ, ਦੋ ਝੋਟੀਆਂ ਦੇ ਵਿੱਚੋਂ ਜਿਹੜੀ ਵੀ ਤੁਹਾਡੇ ਪਸੰਦ ਆਉਂਦੀ ਆ ਵੀਰ ਨਾਲ ਤੁਸੀਂ ਉਹੀ ਫੋਨ ਤੇ ਗੱਲਬਾਤ ਕਰ ਲਿਓ ਤੇ ਕਰ ਦਿਓ ਮਾੜਾ ਇਹਨੂੰ।
ਹਾਂ, ਮੂੰਹ ਮਾ ਦਿਖਾ ਦਿਓ ਜ਼ਰੂਰ, ਰਿੰਗ ਸਿੰਘ ਦਿਖਾ ਦਿਓ ਇਹਦਾ,
ਬਾਕੀ ਮੂੰਹ ਮੱਥਾ ਜਿਹੜਾ ਤੁਸੀਂ ਜ਼ਰੂਰ ਵੇਖ ਲਿਓ, ਕਿਉਂਕਿ ਆਪਾਂ ਬਿਲਕੁਲ ਗੱਲਾਂ ਤੇ ਨਾ ਰਹਿ ਜਾਈਏ ਵੀ ਜਿਹੜਾ ਢਾਂਚਾ ਹੈ ਕੱਟੀਆਂ ਝੋਟੀਆਂ ਦਾ।
ਦਿਖਾ ਦਿਓ ਮਾੜਾ ਜਿਹਾ, ਚੈੱਕ ਕਰ। ਤੇ ਪੈਰਾਂ ਤੇ ਵੀ ਨਿਸ਼ਾਨ ਹੈਗੇ ਵੀਰ, ਥੋੜੇ ਥੋੜੇ ਵਾਲ ਹੈਗੇ ਚਿੱਟੇ ਆ, ਦਿਖਾ ਦਿਓ।
ਵਿਖਾ ਦਿਓ, ਵਿਖਾ ਦਿਓ, ਕਰ ਦਿਓ ਮਾੜਾ ਅੱਗੇ ਚ ਪੁੱਟ ਕੇ।
ਆਹ ਦੇਖ ਸਕਦੇ ਤੁਸੀਂ, ਉਹ ਦੇਖੋ ਥੱਲੇ
ਬਾਕੀ ਦੋਸਤੋ ਬਿਲਕੁਲ ਐਨ ਗਿੱਟਿਆਂ ਤੇ ਤੁਸੀਂ ਨਿਸ਼ਾਨ ਵੇਖ ਸਕਦੇ ਹੋ, ਮਗਰਲੇ ਜਿਹੜੇ ਨਿਸ਼ਾਨ ਆ,
ਬਿਲਕੁਲ ਹਾਂ ਦੋ ਦੋ ਚਾਰ ਚਾਰ ਵਾਲ ਚਿੱਟੇ ਆ ਜੀ।
ਮਗਰ ਵੀ ਪੈਰਾਂ ਦੇ ਨਿਸ਼ਾਨ ਜਿਹੜੇ ਪ੍ਰੋਪਰ ਤੁਹਾਨੂੰ ਨਜ਼ਰ ਆ ਗਏ ਆ।
ਹਾਂਜੀ,
ਠੀਕ ਆ ਵੀਰ, ਤੋਂ ਅਗਲੀ ਆਪਣੇ ਕੋਲ ਬੂਰੀ ਨੀਲੀ ਰਾਵੀ ਆ ਗਈ ਹੈ।
ਇਹ ਆਪਣੇ ਕੋਲੇ ਆ ਗਈ ਜੀ ਬੂਰੀ ਨੀਲੀ ਰਾਵੀ ਸੁੱਧੇ ਪਟੇ 'ਚ ਕੱਟੀ, ਅੱਖਾਂ ਬਿਲਕੁਲ ਨੀਲੀਆਂ ਦੇਖ ਸਕਦੇ ਤੁਸੀਂ।
ਠੀਕ ਹੈ, ਠੀਕ। ਏਜ ਕਿੰਨੀ ਵੀਰ ਇਹਦੀ?
ਇਹਦੀ ਏਜ ਹੈਗੀ ਆ ਜੀ ਗਿਆਰਾਂ ਕੁ ਮਹੀਨੇ ਏਜ ਆ।
ਠੀਕ ਹੈ ਜੀ, ਠੀਕ ਆ,
ਹਾਂਜੀ, ਤੇ ਗਿੱਠ ਗਿੱਠ ਦੇ ਪੈਰ ਚਿੱਟੇ ਆ ਗਏ ਇਹਦੇ, ਤੇ ਸੂਹ ਤੇ ਵੀ ਨਿਸ਼ਾਨ ਆ ਗਿਆ।
ਬਿਲਕੁਲ
ਕਈ ਵੀਰ ਮੰਨ ਲਓ ਨਿਸ਼ਾਨੀਆਂ ਵੀ ਕਹਿੰਦੇ ਆ ਵੀ ਕੰਪਲੀਟ ਚਾਹੀਦੀਆਂ।
ਆ ਨਿਸ਼ਾਨ ਆ ਗਿਆ ਬਾਕੀ ਸੂਹ ਤੇ ਵੀ, ਤੇ ਥਣੀਆਂ ਵੀ ਵੇਖ ਸਕਦੇ ਦੋਸਤੋ, ਸੋਹਣੇ ਥਣ ਹੈਗੇ ਆ, ਬਿਲਕੁਲ ਵਿਰਲ ਵੁਰਲ ਚੰਗੀ ਹੈ, ਚਾਰ ਥਣ ਨੇ।
ਹਾਂ, ਤੇ ਥਣ ਵੀ ਬਹੁਤ ਚੰਗਾ ਜੀ, ਦੇਖ ਸਕਦੇ। ਹਾਂਜੀ ਹਾਂਜੀ,
ਤੇ ਇਹਦਾ ਢਿੱਲੋਂ ਵੀਰ ਕੀ ਮੁੱਲ ਕਰਤਾ?
ਇਹਨਾਂ ਦਾ ਭਾਜੀ ਜਿਵੇਂ ਆਪਣੇ ਕੋਲੇ ਚਾਰ ਬੱਚੇ ਆ, ਤਾਂ ਦੋ ਤਾਂ ਹੈਗੇ ਆ ਬਲੈਕ ਨੀਲੀ ਰਾਵੀ ਚ, ਇੱਕ ਲਾਲ ਬੂਰੀ ਤਿੱਲਾਂ ਵਾਲੀ ਆ ਤੇ ਇੱਕ ਬੂਰੀ ਨੀਲੀ ਰਾਵੀ।
ਹਾਂਜੀ ਹਾਂਜੀ, ਠੀਕ ਆ,
ਇਹ ਪੰਦਰਾਂ ਹਜ਼ਾਰ ਤੋਂ ਵੀਹ ਹਜ਼ਾਰ ਦੇ ਵਿੱਚ ਇਹਨਾਂ ਦੇ ਮੁੱਲ ਆ ਜੀ ਚਾਰਾਂ ਦੇ।
ਠੀਕ ਆ ਜੀ,
ਜੇ ਮੰਨ ਲਓ ਅੱਜ ਐ ਮੁੱਲ ਕਰਦੇ ਆ ਕਿਸੇ ਨੂੰ ਪਤਾ ਨਹੀਂ ਲੱਗਣਾ, ਤੇ ਇਸ ਕਰਕੇ ਪੰਦਰਾਂ ਹਜ਼ਾਰ ਤੋਂ ਵੀਹ ਹਜ਼ਾਰ ਦੇ ਵਿੱਚ ਆ, ਕਿਸੇ ਦਾ ਪੰਦਰਾਂ ਵਾ, ਕਿਸੇ ਦਾ ਵੀਹ ਆ, ਕਿਸੇ ਦਾ ਉੱਨੀ ਆ, ਇਦਾਂ ਮੁੱਲ ਆ।
ਠੀਕ ਆ, ਠੀਕ ਆ, ਬਿਲਕੁਲ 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 ਬਿਲਕੁਲ। ਸੋ ਦੋਸਤੋ ਤੁਸੀਂ ਫੋਨ ਜ਼ਰੂਰ ਕਰ ਲਿਓ, ਜਿਹੜੀ ਵੀ ਤੁਹਾਡੇ ਪਸੰਦ ਆਉਂਦੀ ਆ ਤੁਸੀਂ ਉਹ ਵੀਡੀਓ ਦੇ ਵਿੱਚ ਦੱਸ ਕੇ ਜਿਹੜੀ ਹਿੰਟ ਤੁਸੀਂ ਉਹ ਕੈਟਾਗਰੀ ਕੱਟੀ ਉਹ ਦੱਸ ਕੇ ਜਿਹੜੀ ਉਹਦਾ ਮੁੱਲ ਪੁੱਛ ਸਕਦੇ ਜੇ।
ਹਾਂਜੀ, ਸਸਤੇ ਭਾਅ 'ਚ ਹੀ ਆ, ਕੋਈ ਬਹੁਤਾ ਨਹੀਂ। ਹਾਂਜੀ ਹਾਂਜੀ
ਤੇ ਮੁੱਲ ਜਿਹੜਾ ਪੰਦਰਾਂ ਤੋਂ ਵੀਹ ਹਜ਼ਾਰ ਹੈਗਾ, ਕਿਉਂਕਿ ਚਾਰੇ ਕੱਟੀਆਂ ਕਿ ਮੋਟੇ ਤੌਰ ਤੇ ਤੁਹਾਨੂੰ ਮੈਂ ਵਿਖਾ ਹੀ ਦਿੰਦਾ ਵੀ।
ਹਾਂਜੀ
ਬਾਕੀ ਆਪਾਂ ਗੱਲਬਾਤ ਹੁਣ ਪਹਿਲੀ ਦੀ ਏਜ ਦੀ ਕਰ ਲਈ ਆ, ਉਹ ਵੀਰ ਉਹਨਾਂ ਦੱਸਦੀ ਏ, ਤੇ ਵੀਰ ਇਹਦੀ ਵੀ ਦੱਸ ਦੇ ਦੂਜੇ ਨੰਬਰ ਤੇ ਬੂਰੀ ਜਿਹੜੀ ਆਪਣੀ ਕੱਟੀ ਆ।
ਹਾਂਜੀ, ਇਹ ਵੀ ਗਿਆਰਾਂ ਮਹੀਨਿਆਂ ਦੀ ਆ ਜੀ, ਇੱਕੋ ਘਰੋਂ ਜੋੜਾ ਲਿਆ ਵਾ।
ਠੀਕ ਆ ਜੀ,
ਹਾਂਜੀ, ਇਕੱਠੀਆਂ ਮੱਝਾਂ ਉਹ ਕਹਿੰਦੇ ਸੂਈਆਂ ਸੀ।
ਠੀਕ ਆ ਜੀ,
ਤੇ ਇਹ ਲਾਲ ਬੂਰੀ ਤਿੱਲਾਂ ਵਾਲੀ ਆ, ਇਹਦੇ ਮੰਨ ਲਓ ਤਿਲ ਵੀ ਆ ਜਿਵੇਂ ਕਾਲੇ ਰੰਗ ਦੇ, ਬਲੈਕ ਕਲਰ 'ਚ ਆ।
ਠੀਕ ਆ। ਆ ਵਿੱਚ ਚਮੜੀ ਦੇ ਉੱਪਰ, ਸਕਿਨ ਦੇ ਉੱਪਰ ਆ।
ਹਾਂਜੀ, ਆਹ ਦਿਖਾ ਦਿਓ ਜ਼ਰੂਰ, ਆ ਦੇਖੋ।
ਠੀਕ ਆ, ਠੀਕ,
ਹਾਂਜੀ, ਇਹ ਤਿੱਲਾਂ ਵਾਲੀ ਲਾਲ ਬੂਰੀ ਆ ਜਿਹੜੀ, ਇੱਕ ਤਾਂ ਦੇਖਣ ਨੂੰ ਘੱਟ ਹੀ ਮਿਲਦੀ। ਪਹਿਲਾਂ ਜਿਵੇਂ ਸਿਆਣਿਆਂ ਦੀ ਕਹਾਵਤ ਆ ਕਿ ਬੂਰੀਆਂ ਚੁੰਗੀਆਂ ਵਾ, ਭਲਵਾਨਾਂ ਦੀ ਕਹਾਵਤ ਚੱਲਦੀ ਸੀ ਤੇ ਬਹੁਤ ਪੁਰਾਣੇ ਸਮੇਂ 'ਚ ਮਸ਼ਹੂਰ ਰਹੀਆਂ।
ਬਿਲਕੁਲ ਬਿਲਕੁਲ,
ਐਵੇਂ ਹੀ ਆ ਟੇਢੇ ਕੱਟ ਦੇ ਵਿੱਚ ਆ ਗਈ ਆਪਣੇ ਕੋਲੇ ਕੱਟੀ, ਬਹੁਤ ਚੰਗੀ ਆ, ਆ ਦੇਖ ਸਕਦੇ ਤੁਸੀਂ।
ਠੀਕ ਆ, ਠੀਕ ਆ। ਬਾਕੀ ਦੋਸਤੋ ਕੱਟੀਆਂ ਸਾਰੀਆਂ ਚੰਗੀਆਂ ਨੇ, ਝੋਟੀਆਂ ਵੀ ਤੁਹਾਨੂੰ ਵਿਖਾਈ ਜਾਂਦੇ ਨਾਲ ਨਾਲ। ਵੀਰ ਹੋਣੀ ਜਿਹੜੇ ਐਕਚੁਅਲ ਦੇ ਵਿੱਚ ਬਹੁਤ ਵਧੀਆ ਚੰਗੀਆਂ ਜਿਹੜੀਆਂ ਕੱਟੀਆਂ ਝੋਟੀਆਂ ਲੈ ਕੇ ਆਉਂਦੇ ਰਹਿੰਦੇ ਆ।
ਟੇਢੀ ਧਾਰੀ 'ਚ ਡਿਮਾਂਡ ਸੀ ਲੋਕ ਜਿਹੜੇ ਆਪਣੇ ਕਿਸਾਨ ਵੀਰ ਆ ਕਿ ਛੋਟਾ ਬੱਚਾ ਲੈਣਾ ਤਿੰਨ ਤੋਂ।
ਹੂੰ ਹੂੰ ਹੈਗੀ ਸੀ ਡਿਮਾਂਡ ਹੈਗੀ ਸੀ।
ਹਾਂਜੀ, ਤੇ ਬਿਲਕੁਲ ਜਾਇਜ਼ ਮਾਰਕਿੰਗ ਆ, ਕਈ ਵੀਰ ਜਾਇਜ਼ ਮਾਰਕਿੰਗ ਮੰਗਦੇ ਹੁੰਦੇ ਆ, ਤਾਂ ਕੱਟੀ ਦੀ ਬਿਲਕੁਲ ਜਾਇਜ਼ ਮਾਰਕਿੰਗ ਦਾ। ਇੱਕ ਸੰਧੂ ਵੀਰ ਜ਼ਰੂਰ ਵਿਖਾ ਦੀ, ਜਿਹੜਾ ਦਾ ਸਿੰਗ ਲੱਗਾ ਨਾ ਦਿਖਾਇਓ, ਇਹਦੇ ਵਰਗਾ ਸਿੰਗ ਵਿਰਲਾ ਹੀ ਲੱਗੂ।
ਹੂੰ ਹੂੰ
ਇਹਨੇ ਹੁਣੇ ਇੱਥੋਂ ਹੀ ਚੱਕ ਲਿਆ ਸਿੰਗ ਆ, ਦੇਖੋ ਜਮਾਂ ਹੀ ਕੁੰਡਾ ਕਰ ਜਾਣਾ ਬਿਲਕੁਲ।
ਬਿਲਕੁਲ ਦੋਸਤੋ ਤੁਸੀਂ ਵੇਖ ਲਓ, ਐਨ ਮੁੜ ਗਿਆ ਬਿਲਕੁਲ,
ਸਿੰਗ ਬਹੁਤ ਚੰਗਾ ਕੱਟੀ ਦਾ।
ਹਜੇ ਸਿੰਗ ਇੱਕ ਅੱਧੇ ਇੰਚ ਦਾ ਹੀ ਆ, ਬਿਲਕੁਲ ਮੁੜ ਕੇ ਕੁੰਡਾ ਕਰ ਲਿਆ।
ਹਾਂ, ਤੇ ਬਿਲਕੁਲ ਜੇ ਚਾਰੇ ਥਣਾਂ 'ਚ ਵਾਈਟ ਨਿਸ਼ਾਨ ਆ, ਦਿਖਾ ਦਿਓ ਵੀਰ, ਬਿਲਕੁਲ ਜਾਇਜ਼ ਜਿਹੜੇ ਵਾਈਟ ਨਿਸ਼ਾਨ।
ਹਾਂ ਬਿਲਕੁਲ ਪੈਰ ਧੋਤੇ ਆ ਦੋਸਤੋ, ਮਾਰਕਿੰਗ ਜਿਹੜੀ ਆ ਤੁਹਾਨੂੰ ਪ੍ਰੋਪਰ ਚਾਰੇ ਪੈਰਾਂ ਤੇ ਮਿਲ ਜੇਗੀ।
ਹਾਂਜੀ, ਤੇ ਅਡਰ ਵੀ ਬਹੁਤ ਸੋਹਣਾ ਲੱਗਾ, ਦੇਖ ਸਕਦੇ ਤੁਸੀਂ ਥਣ।
ਥਣ ਵਗੈਰਾ ਤੁਸੀਂ ਚੈੱਕ ਕਰ ਲਓ, ਚਾਰੇ ਥਣ ਨੇ, ਛੋਟੇ ਛੋਟੇ ਬਰੀਕ ਥਣੀਆਂ।
ਹਾਂ ਹਾਂਜੀ, ਇਹਦੀ ਚਾਰ ਮਹੀਨੇ ਏਜ ਆ ਜੀ।
ਬਕ ਬੱਚੀ ਆ, ਉਮਰ ਕਿੰਨੀ ਵੀਰੇ ਦੀ? ਚਾਰ ਮੰਥ ਦੀ ਏਜ ਆ।
ਹਾਂਜੀ।
ਤੇ ਮਤਲਬ ਕਿ ਇੱਕ ਪੰਦਰਾਂ ਤੋਂ ਵੀਹ ਹਜ਼ਾਰ ਦੇ ਵਿੱਚ ਰੇਟ ਆ।
ਪੰਦਰਾਂ ਹਜ਼ਾਰ ਤੋਂ ਲੈ ਕੇ ਵੀਹ ਹਜ਼ਾਰ ਦੇ ਵਿੱਚ ਇਹਨਾਂ ਦਾ ਰੇਟ ਆ। ਜੇ ਕਿਸੇ ਨੂੰ ਪਸੰਦ ਆਊ ਤੇ ਜਿਹਦਾ ਮਰਜ਼ੀ ਮੁੱਲ ਪੁੱਛ ਲਵੇ ਜੀ।
ਆ ਠੀਕ ਆ।
ਹਾਂਜੀ
ਸੋ ਇੱਕ ਹੋਰ ਆ ਗਈ ਆ, ਛੋਟੀ ਕੱਟੀ ਆ, ਇਹਦੀ ਵੇਜ ਦਾ ਏਜ ਦੱਸ ਦਈਏ।
ਹਾਂਜੀ ਇਹਦੀ ਸੱਤ ਕੁ ਮਹੀਨੇ ਏਜ ਆ ਜੀ, ਸੱਤ ਤੋਂ ਅੱਠ ਮਹੀਨੇ ਏਜ ਆ।
ਸਹੀ ਹੈ ਜੀ।
ਹਾਂਜੀ, ਤੇ ਸਿੰਗ ਵੀਰ ਜੀ ਇਹਦਾ ਵੀ ਜ਼ਰੂਰ ਵਿਖਾਇਓ ਵੀ ਬਾ ਕਮਾਲ ਦੇ ਲੱਗੇ ਬੱਚੇ। ਜਿਵੇਂ ਜਿਵੇਂ ਗਾਂਹ ਦੀ ਗਾਂਹ ਆਪਾਂ ਨੂੰ ਵੀ ਪਤਾ ਬਰੀਡਿੰਗ ਦੇ ਸੁਧਾਰ ਹੋ ਰਿਹਾ ਤੇ ਕੁਆਲਿਟੀ ਆਟੋਮੈਟਿਕ ਵਧੂਗੀ।
ਹੂੰ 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 ਬਿਲਕੁਲ ਬਿਲਕੁਲ
ਤੇ ਆਹ ਦੇਖੋ ਝੋਟੀ ਤੁਸੀਂ ਵੇਖ ਸਕਦੇ ਆ, ਅੱਖ ਬਿਲਕੁਲ ਮਣਕਣੀ ਲੱਗੀ ਹੋਈ ਆ, ਬਹੁਤ ਚੰਗੀ ਕੱਟੀ ਤਿਆਰ ਹੋਊ।
ਬਿਲਕੁਲ ਬਿਲਕੁਲ।
ਚਾਰੇ ਪੈਰਾਂ ਤੇ ਇਹਦੇ ਵੀ ਆ ਨਿਸ਼ਾਨ, ਸੂਹ ਤੇ ਵੀ ਨਿਸ਼ਾਨ ਆ ਗਿਆ। ਤੇ ਇਹਦੇ ਥਣ ਵੀ ਆਪਾਂ ਦਿਖਾਉਣੇ ਆ ਦਰਸ਼ਕਾਂ ਨੂੰ ਵੀ ਕਿ ਗੁਲਾਬੀ ਰੰਗ ਦੇ ਦੇਖ ਸਕਦੇ ਆ, ਚਿੱਟੇ ਬਿਲਕੁਲ, ਇੱਕ ਬਲੈਕ ਚ ਆਉਂਦਾ, ਤਿੰਨੇ ਆ ਦੇਖ ਸਕਦੇ ਤਾਂ ਸੂਹ ਤੇ ਵੀ ਉਵੇਂ ਨਿਸ਼ਾਨ ਆ।
ਸਹੀ ਹੋ ਗਿਆ। ਬਿਲਕੁਲ
ਇਹਦਾ ਸਾਂਭਣ ਵਾਲੇ ਬੱਚੇ ਆ ਜੀ। ਇਹ ਤਾਂ ਜਿੱਦਾਂ ਹੁਣ ਮੌਸਮ ਗਾਂਹ ਗਰਮੀ ਦਾ ਆ ਗਿਆ, ਤਾਂ ਵੈਸੇ ਤਾਂ ਚਲੋ ਆਪਣਾ ਤਾਂ ਕੰਮ ਆ, ਵੀਡੀਓ ਬਣਾਤੀ, ਬਾਕੀ ਜੇ ਨਾ ਵੀ ਵਿਕਣਗੀਆਂ ਤੇ ਜਿੱਦਾਂ ਹੁਣ ਬਾਹਰ ਮੋਟਰ ਦੇ ਜੁਗਾੜ ਬਣਾ ਕੇ ਮੇਰਾ ਥੋੜ੍ਹਾ ਜਿਹਾ ਆਪਣਾ ਜਿੱਦਾਂ ਮਾਈਂਡ ਦੇ ਮੁਤਾਬਕ ਜਿੱਦਾਂ ਆਪਣੇ ਕੋਲੇ ਬੋਲਿਆ ਉਹ ਫਰਿਆਦ ਤੇ ਇਹਨਾਂ ਦੇ ਵਿੱਚ ਉਹ ਛੱਡ ਦਿੱਤਾ, ਪੰਜ ਛੇ ਛੇ ਕੱਟੀਆਂ ਲੈ ਕੇ ਤੇ ਨੋਰਮਲੀ ਤਿਆਰ ਹੋ ਜਾਣੀਆਂ।
ਬਿਲਕੁਲ ਬਿਲਕੁਲ। ਹੂੰ ਹੂੰ ਬਿਲ ਬਿਲਕੁਲ ਬਿਲਕੁਲ
ਇਹਨਾਂ ਦੀ ਕੋਈ ਸਾਂਭ ਸੰਭਾਈ ਕਰਨ ਦੀ ਜ਼ਿਆਦਾ ਲੋੜ ਨਹੀਂ, ਕਿਉਂਕਿ ਤੇ ਬਾਕੀ ਬਰੀਡਿੰਗ ਵੀ ਵੱਖੋ ਵੱਖਰੀ ਆ, ਬੂਰੀਆਂ ਵੀ ਆ ਵਿੱਚ ਤੇ ਨੀਲੀਆਂ ਵੀ।
ਹੋ ਜਾਣਗੀਆਂ, ਬਿਲਕੁਲ ਜੀ ਬਿਲਕੁਲ। ਬੇ ਸਹੀ ਹੈ।
ਜੇ ਕੋਈ ਵਿਕੂਗੀ ਠੀਕ ਆ, ਕੋਈ ਕਮਰਸ਼ੀਅਲੀ ਨਹੀਂ ਵੀ ਆਪਾਂ ਸੇਲ ਹੀ ਕਰਨੀ ਆ। ਜਿਵੇਂ ਹੁਣ ਆਹ ਝੋਟੀ ਆ, ਜਿਵੇਂ ਹੁਣ ਆਪਾਂ ਇੰਜੈਕਸ਼ਨ ਇਹਦਾ ਲੱਗਾ ਹੋਇਆ, ਜੇ ਸਟਰਾ ਲੱਗਾ ਹੋਇਆ, ਜੇ ਅੱਜ ਕੋਈ ਲੈਂਦਾ ਵਾ ਤੇ ਅੱਜ ਹੋਰ ਮੁੱਲ ਆ, ਜੇ ਕੱਲ੍ਹ ਨੂੰ ਆਪਾਂ ਗੱਭਣ ਕਰਕੇ ਦਿੰਦੇ ਤੇ ਤਾਂ ਹੋਰ ਮੁੱਲ ਆ।
ਠੀਕ ਹੈ ਜੀ, ਠੀਕ ਹੈ। ਬਿਲਕੁਲ
ਇਹ ਵੀ ਉਹ ਕੱਟੀ ਆ, ਜੋੜੇ ਚੋਂ ਇੱਕ ਦੇਣਾ ਆਪਾਂ, ਇੱਕ ਨੂੰ ਘਰੇ ਰੱਖਾਂਗੇ।
ਬਿਲਕੁਲ। ਸਹੀ ਹੈ ਜੀ।
ਹਾਂ
ਸੋ ਦੋਸਤੋ, ਇਹ ਸਨ ਵੀਰ ਹੋਣਾਂ ਦੇ ਕੋਲ ਜਿਹੜੇ ਆਪਾਂ ਤੁਹਾਨੂੰ ਪੰਜ ਤੋਂ ਛੇ ਨਗ ਵਿਖਾਏ Nili ravi ਦੇ ਵਿੱਚ। ਕਈ ਵੀਰ ਜਿਹੜੇ ਮੇਰੇ ਵੀਰ ਹਨ, ਮੋਸਟਲੀ ਕਹਿ ਦਿੰਦੇ ਨੇ ਵੀ ਰੇਟ ਜ਼ਿਆਦੇ ਆ, ਹਨਾ। ਤੁਸੀਂ ਆਪਣੇ ਹਿਸਾਬ ਨਾਲ ਵੀ ਰੇਟ ਲਗਾ ਸਕਦੇ ਹੋ, ਕਿਉਂਕਿ ਦੋਸਤੋ ਜਿਹੜੀ ਬਰੀਡ ਹੈ ਨਾ ਚੀਜ਼ ਬਰੀਡ, ਜੇਕਰ ਵੀਰ ਨੇ ਵੀ ਅੱਗੋਂ ਕਿਸੇ ਘਰੋਂ ਲਈਆਂ ਨਾ ਚੀਜ਼ਾਂ ਤੇ ਉਹ ਵੀ ਇਹਨਾਂ ਨੂੰ ਪੈਸਿਆਂ ਦੀਆਂ ਮਿਲੀਆਂ ਨੇ।
ਸੰਧੂ ਵੀਰਾ ਦੇਖ ਸਕਦੇ ਤੁਸੀਂ ਗੁਲਾਬੀਪਨ ਦੇਖੋ ਕਿੰਨਾ ਵਾ, ਬਿਲਕੁਲ ਆਹ ਦਿਖਾਓ ਗੁਲਾਬੀਪਨ ਪੂਰਾ ਦੇਖੋ ਝਲਕਦਾ ਕੱਟੀ ਚੋਂ, ਐਵੇਂ ਹੀ ਉਹਦੇ ਜਾਉ ਨਿੱਕੀ ਚੋਂ ਕੁਆਲਿਟੀ ਆ ਯਾਨੀ ਕਿ ਪੂਰੀ ਡੰਗਰਾਂ 'ਚ।
ਤੇ ਬਿਲਕੁਲ ਬਿਲਕੁਲ ਬਿਲਕੁਲ।
ਇਹ ਨਹੀਂ ਆ ਦੇਖੋ ਗੁਲਾਬੀਪਨ ਦੇਖੋ ਕਿੰਨਾ ਜ਼ਿਆਦਾ ਗੁਲਾਬੀਪਨ ਇਹਦੇ ਵਿੱਚ।
ਹੂੰ
ਮੰਨ ਲਓ ਜਿਹੜੀ ਸਾਹਣ ਜੇ ਚੰਗੇ ਬਾਪ ਵਾਲੇ ਪੱਖ ਤੋਂ ਵੀ ਚੰਗੀ ਆ, ਮਾਂ ਵਾਲੇ ਪੱਖ ਤੋਂ ਵੀ ਚੰਗੀ ਆ, ਪਰ ਦੱਸਾਂਗੇ ਸੌਦਾ ਕਰਨ ਤੋਂ ਬਾਅਦ 'ਚ।
ਸਹੀ ਹੈ।
ਪਹਿਲਾਂ ਇਹ ਨਾਰਮਲ ਜੇ ਕੋਈ ਲੈਣੀ ਚਾਹਵੇ ਖਰੀਦ ਤੇ ਫੋਨ ਕਰ ਸਕਦੇ ਆਪਾਂ।
ਠੀਕ ਹੈ, ਠੀਕ ਹੈ ਜੀ।
ਬਾਕੀ ਆਪਣਾ ਮੋਬਾਈਲ ਨੰਬਰ ਜਿਹੜਾ ਹੈਗਾ ਵਾ ਚੁਰਾਸੀ ਦੋ ਸੌ ਛਿਹੱਤਰ ਇਕਤਾਲੀ ਜ਼ੀਰੋ ਤੀਹ, eight four two seven six four one zero three zero 'ਤੇ ਮੈਨੂੰ ਕਾਲ ਕਰ ਸਕਦੇ ਆ।
ਜੀ
ਜੇ ਕੋਈ ਜ਼ਿਆਦਾ ਡਿਟੇਲ ਚਾਹੀਦੀ ਆ ਕਿਸੇ ਨੂੰ ਤਾਂ ਆਪਣਾ ਨਿਊਜ਼ ਰਾਜ ਫਾਰਮ ਚੈਨਲ ਆ, ਉਹਨੂੰ ਓਪਨ ਕਰ ਸਕਦੇ ਆ।
ਠੀਕ ਹੈ ਜੀ।
ਬਾਕੀ ਜਿਹੜਾ ਆਪਣਾ ਲਿੰਕ ਆ ਉਹ ਆਪਾਂ ਕਮੈਂਟਾਂ ਵਿੱਚ ਵੀ ਦੇ ਦਾਂਗੇ, ਤਾਂ ਕੋਈ ਓਪਨ ਕਰ ਸਕਦਾ ਆਪਣਾ ਚੈਨਲ।
ਚਲੋ ਵਧੀਆ, ਕੋਈ ਗੱਲ ਹੀ ਨਹੀਂ ਗੀ।
ਹਾਂਜੀ
ਸੋ ਦੋਸਤੋ, ਵੀਰ ਹੋਣਾ ਦਾ ਜਿੱਦਾਂ ਵੀ ਤੁਸੀਂ ਵੇਖਦੇ ਰਹਿੰਦੇ ਹੋ ਵੀ Nili ravi ਦੀਆਂ ਕੱਟੀਆਂ ਅਕਸਰ ਵੀਰ ਹੋਣੀ ਲਿਆਉਂਦੇ ਰਹਿੰਦੇ, ਮੋਹਰਾ ਵੀ ਜੇਕਰ ਮਿਲ ਜਾਣ, ਮੀਣੀਆਂ ਕੱਟੀਆਂ ਹਰ ਇੱਕ ਤਰ੍ਹਾਂ ਦੀਆਂ ਆਉਂਦੀਆਂ ਰਹਿੰਦੀਆਂ ਨੇ। ਬਾਕੀ ਜਦੋਂ ਤੁਸੀਂ ਖਰੀਦਣ ਦਾ ਮਨ ਬਣਾ ਲਿਆ ਤੇ ਵੀਰ ਨਾਲ ਸੰਪਰਕ ਕਰ ਲਿਵੋ, ਕਿਉਂਕਿ ਹਰ ਇੱਕ ਟਾਈਮ ਇਹ ਪਸ਼ੂ ਆ ਜਿਹੜੇ ਇੱਕ ਦੋ ਦਿਨ ਰਹਿਣਗੇ, ਉਸ ਤੋਂ ਬਾਅਦ ਜਿਹੜੇ ਨਵੇਂ ਪਸ਼ੂ ਆ ਫੇਰ ਅੱਗੇ ਅਪਡੇਟ ਵੀਰ ਹੋਣਾ ਦੇ ਕੋਲੋਂ ਹੁੰਦੇ ਹੀ ਰਹਿੰਦੇ ਆ। ਕੱਟੀਆਂ ਸਾਰੀਆਂ ਪਿਆਰੀਆਂ ਨੇ। ਬਾਕੀ ਰੇਂਜ ਛੋਟੀਆਂ ਕੱਟੀਆਂ ਦੀ ਵੀਰ ਨੇ ਦੱਸਤਾ ਵੀ ਪੰਦਰਾਂ ਤੋਂ ਵੀਹ ਹਜ਼ਾਰ ਦੀ ਬੱਚੀ ਹੈ ਜਿਹੜੀ ਤੁਹਾਨੂੰ ਮਿਲ ਜਾਵੇਗੀ ਪ੍ਰੋਪਰ ਸਾਂਭਣ।
ਤੁਸੀਂ ਸੰਭਾਲ ਕਰ ਸਕਦੇ ਹੋ ਅੱਗੇ। ਬਿਲਕੁਲ ਇਹਨਾਂ ਤੋਂ ਦੋਸਤੋ ਅੱਗੇ ਸ਼ੌਕੀਨ ਵੱਡੀਆਂ ਝੋਟੀਆਂ ਬਣਦੀਆਂ ਨੇ। ਸੋ ਜਿਹੜੇ ਜਿਹੜੇ ਮੇਰੇ ਵੀਰ ਚਾਹਵਾਨ ਹੋਣ, ਤੁਸੀਂ ਮੌਕੇ ਤੇ ਪਹੁੰਚ ਕੇ ਤਸੱਲੀ ਕਰੋ, ਆ ਕੇ ਵੇਖੋ, ਇੱਥੇ ਬਰੀਡ ਨੂੰ ਪਰਖੋ। ਜੇ ਨਹੀਂ ਤੁਹਾਨੂੰ ਪਰਖ ਹੈਗੀ ਕਿ ਕਿਸੇ ਉਸ ਬੰਦੇ ਤੋਂ ਪੁੱਛੋ ਜੋ ਜਿਹੜਾ ਤੁਹਾਨੂੰ ਸਹੀ ਸਲਾਹ ਦੇ ਸਕੇ। ਇਹ ਨਹੀਂ ਵੀ ਤੁਸੀਂ ਤੁਹਾਡਾ ਲੈਣ ਦਾ ਜੀਅ ਕਰਦਾ ਹੋਵੇ, ਮਨ ਬਣਾਇਆ ਹੋਵੇ, ਚੀਜ਼ ਸੋਹਣੀ ਲੱਗੀ ਹੋਵੇ ਤੇ ਕੋਈ ਤੁਹਾਨੂੰ ਬੰਦਾ ਉਕਸਾ ਦੇ ਤੇ ਹਟਾ ਦੇ ਵੀ ਨਾ ਲੈ, ਹੈ ਨਾ। ਵੀ ਤੁਸੀਂ ਆਪਦੀ ਸੋਚ ਸਮਝ ਤੋਂ ਫੈਸਲਾ ਕਰਕੇ ਜਿਹੜਾ ਵੀਰ ਹੋਣਾਂ ਨਾਲ ਰਾਬਤਾ ਕਰ ਸਕਦੇ ਹੋ। ਮੁੱਲ ਜਿਹੜਾ ਦੋਸਤੋ ਮੈਂ ਕਹਿ ਰਿਹਾ ਵੀ ਤਕਰੀਬਨ ਜਿੱਦਾਂ ਵੀ ਹੋ ਸਕਿਆ ਮਾਣ ਤਾਣ ਤੁਹਾਡਾ ਕੀਤਾ ਜਾਵੇਗਾ, ਕਿਉਂਕਿ ਹਜੇ ਇਹਨਾਂ ਨੇ ਦੁੱਧ ਤਾਂ ਦੇ ਨਹੀਂ ਦੇਣਾ ਵੀ ਜਿਹੜਾ ਤੁਹਾਨੂੰ ਕੁਛ ਦੱਸਿਆ ਜਾਵੇ ਵੀ ਇੰਨਾ ਦੁੱਧ ਦੇ ਦੇਣਗੀਆਂ। ਬਾਕੀ ਸੇਵਾ 'ਤੇ ਡਿਪੈਂਡ ਆ। ਬੱਚੇ ਜਦੋਂ ਤੁਸੀਂ ਛੋਟੇ ਲਿਜਾ ਕੇ ਵੱਡੇ ਕਰਕੇ ਇਹਨਾਂ ਨੂੰ ਸਾਂਭੋਗੇ, ਕਰਮਾਂ ਵਾਲੀਆਂ ਦਿੰਦੀਆਂ ਬਹੁਤ ਕੁਛ ਆ ਜੀ। ਬਾਕੀ ਵੀਰ ਹੋਣੀ ਜਿਹੜੀਆਂ ਛੋਟੀ ਇੱਕ ਬਰੀਡ 'ਤੇ ਕੰਮ ਕਰਦੇ ਆ, ਅੱਗੇ ਸੇਲ ਪਰਚੇਜ ਦਾ ਕੰਮ ਆ, ਅੱਗੋਂ ਜਿੱਥੋਂ ਵੀ ਲੈ ਕੇ ਆਉਂਦੇ ਆ ਆਪਦੀ ਬਿਲਕੁਲ ਜਿਹੜੀ ਆ ਪਰਖ ਪੂਰੀ ਕਰਕੇ ਲੈ ਕੇ ਆਉਂਦੇ ਆ। ਤੁਸੀਂ ਵੀ ਆਪਣੀ ਪਰਖ ਕਰਕੇ ਲੈ ਕੇ ਜਾਇਓ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।